ਜੇ ਅਸੀਂ ਆਪਣੇ ਲੈਵਲ ਤੇ ਕਰਾਂਗੇ ਤੇ ਸਾਡਾ ਪ੍ਰਚਾਰ ਸਾਡੇ ਪਿੰਡ ਲੈਵਲ ਤੇ ਜਾਂ ਸਾਡੇ ਇਲਾਕੇ ਤੱਕ ਰਹੇਗਾ, ਪਰ ਜਿਹੜਾ ਤੁਹਾਡਾ ਮੀਡੀਆ ਜੀ, ਜਿਵੇਂ ਤੁਸੀਂ ਇਹ DHIMAN CHANNEL ਤੋਂ ਸਾਡੇ ਨਾਲ ਜੁੜੇ ਹੋ, ਸ਼ੁਰੂ ਤੋਂ ਜੁੜੇ ਹੋ, ਉਹ ਤੁਹਾਡੇ ਸਦਕਾ ਤੁਹਾਡੇ ਹੋਰ ਮੀਡੀਆ ਦੇ ਸਾਡੇ ਨਾਲ ਅੱਜ ਦੀ ਡੇਟ 'ਚ ਦੇਖਿਆ ਤਾਂ ਛੇ ਸੱਤ ਚੈਨਲ ਸਾਡੇ ਨਾਲ ਹੋਰ ਜੁੜੇ ਆ ਤੁਹਾਡੇ ਨਾਲ, ਤੁਹਾਡੇ ਕਰਕੇ ਤੇ ਵੀ ਉਹਨਾਂ ਦਾ ਸਹਿਯੋਗ ਕਰਕੇ ਵੀ ਸਾਡਾ ਅੱਜ ਪੰਜਾਬ ਲੈਵਲ ਤੇ ਜਾਂ ਕਹਿ ਸਕਦੇ ਹਾਂ ਵੀ ਸਾਡਾ ਬਾਹਰ ਤੱਕ ਬਾਹਰ ਤੱਕ ਸਾਡੇ ਵੀ ਪਹੁੰਚ ਹੋਈ ਹੈ। ਸਾਰਿਆਂ ਨੂੰ ਪਤਾ ਵੀ ਸਾਡੇ ਪਿੰਡ ਨਗਰ ਦਾ ਨਾਂ ਉੱਚਾ ਹੋਇਆ ਜੀ। ਇਹ ਬਹੁਤ ਕਹੋ ਮਿਹਰਬਾਨੀ ਹੈ ਜੀ ਤੁਹਾਡੇ ਸਾਰੇ ਮੀਡੀਆ ਦੀ। ਹਾਂਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਪਿੰਡ ਨਿਹੋਲਕਾ ਦੇ ਵਿੱਚ ਮੌਜੂਦ ਹੈ, ਜਿੱਥੇ ਕਿ ਨਗਰ ਨਿਵਾਸੀ ਪਿੰਡ ਨਿਹੋਲਕਾ ਅਤੇ ਧਰਮ ਪ੍ਰਚਾਰ ਦਲ ਪਿੰਡ ਨਿਹੋਲਕਾ ਦੇ ਵੱਲੋਂ ਅੱਜ ਇੱਥੇ ਛੇਵਾਂ ਦਸਤਾਰ ਮੁਕਾਬਲਾ ਕਰਵਾਇਆ ਗਿਆ ਹੈ। ਸੋ ਇੱਥੇ ਜੋ ਟੀਮਾਂ ਆਈਆਂ ਨੇ, ਛੋਟੇ ਛੋਟੇ ਬੱਚੇ ਆਏ ਨੇ, ਵੱਡੇ ਵੀ ਆਏ ਨੇ, ਸਾਰਿਆਂ ਨੇ ਦਸਤਾਰਾਂ ਸਜਾਈਆਂ ਨੇ ਅਤੇ ਜੱਜਾਂ ਨੇ ਆਪਣੀ ਜੱਜਮੈਂਟ ਦੇ ਨਾਲ ਉਹਨਾਂ ਨੂੰ ਇਨਾਮ ਵੀ ਦਿੱਤੇ ਨੇ। ਤੇ ਆਓ ਆਪਾਂ ਇੱਥੇ ਗੱਲਬਾਤ ਕਰਦੇ ਹਾਂ ਧਰਮ ਪ੍ਰਚਾਰ ਦਲ ਦੇ ਮੈਂਬਰਾਂ ਨਾਲ, ਜੱਜ ਸਾਹਿਬਾਨਾਂ ਦੇ ਨਾਲ ਅਤੇ ਜੋ ਇੱਥੇ ਮੁੱਖ ਮਹਿਮਾਨ ਪਹੁੰਚੇ ਸੀ ਆਪਣਾ ਦਲਜੀਤ ਸਿੰਘ ਚੀਮਾ ਜੀ, ਰਣਜੀਤ ਸਿੰਘ ਗਿੱਲ ਜੀ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਤੇ ਆਓ ਫਿਰ ਇਹ ਜਾਣਕਾਰੀ ਦੇਖਣ ਲਈ ਬਣੇ ਰਹੋ ਸਾਡੇ ਇਹ DHIMAN CHANNEL ਦੇ ਨਾਲ।
ਸੋ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ, ਆਪਣੇ ਨੇੜੇ ਹੀ ਬਹੁਤ ਹੀ ਧਾਰਮਿਕ ਅਸਥਾਨ ਧੰਨ ਧੰਨ ਬਾਬਾ ਦੀਪ ਸਿੰਘ ਜੀ ਸ਼ਹੀਦ, ਉਹਨਾਂ ਦਾ ਅਸਥਾਨ ਨਗਰ ਸੋਲਖੀਆਂ ਵਿਖੇ। ਸੋ ਉੱਥੋਂ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਬਾਬਾ ਜੀ ਪਹੁੰਚੇ ਨੇ। ਸੋ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ। ਸਰਦਾਰ ਸਰਜੀਤ ਸਿੰਘ ਜੀ ਸਾਡਾ ਸਰਦਾਰ ਲਾਭ ਸਿੰਘ ਜੀ, ਉਹਨਾਂ ਦਾ ਪਰਿਵਾਰ ਦਾ ਕੋਈ ਵੀ ਮੈਂਬਰ ਇੱਥੇ ਪਹੁੰਚਿਆ ਹੈ, ਉਹ ਆ ਕੇ ਆਪਣਾ ਸਨਮਾਨ ਲੈਣ। ਉਹਨਾਂ ਦੇ ਪਰਿਵਾਰ ਵੱਲੋਂ ਪੰਦਰਾਂ ਸੌ ਰੁਪਏ ਦੀ ਰਾਸ਼ੀ ਦਿੱਤੀ ਗਈ ਹੈ ਇਸ ਪ੍ਰੋਗਰਾਮ ਲਈ। ਸਰਦਾਰ ਸਰਜੀਤ ਸਿੰਘ son of Sardar Labh Singh ji. ਸੋ ਉਸ ਤੋਂ ਉਪਰੰਤ ਸਾਡਾ ਵੀਰ ਹਰੇਕ ਸਾਲ ਜੋ ਇਸ ਟੈਂਟ ਦੀ ਸੇਵਾ, ਫ੍ਰੀ ਸੇਵਾ ਨਿਭਾਉਂਦੇ ਨੇ, ਰੱਬ ਚੜ੍ਹਦੀ ਕਲਾ 'ਚ ਰੱਖੇ, ਇਸੇ ਤਰ੍ਹਾਂ ਤਰੱਕੀਆਂ ਬਖਸ਼ਣ। ਵਿਕਰਮ ਸਿੰਘ ਵਿੱਕੀ ਜੀ, ਉਹਨਾਂ ਵੱਲੋਂ ਟੈਂਟ ਦੀ ਫ੍ਰੀ ਸੇਵਾ ਕੀਤੀ ਜਾਂਦੀ ਹੈ ਹਰੇਕ ਸਾਲ। ਸੋ ਉਸ ਵੀਰ ਦੇ ਪਰਿਵਾਰ ਨੂੰ ਵੀ ਬੇਨਤੀ ਹੈ ਕਿ ਕੋਈ ਵੀ ਪਰਿਵਾਰਕ ਮੈਂਬਰ ਇੱਥੇ ਹੈਗਾ ਆਪਣਾ ਸਨਮਾਨ ਲੈਣ। ਉਹਨਾਂ ਦੇ ਮਾਤਾ ਜੀ ਨੂੰ ਬੇਨਤੀ ਹੈ ਕਿ ਉਹਨਾਂ ਦਾ ਵੀ ਸਨਮਾਨ ਲੈ ਲੈਣ। ਐਮ ਐਸ ਜੇ ਟੈਂਟ ਬਹੁਤ ਵਧੀਆ ਵੀਰ ਨੇ ਸਾਡੇ ਨਾਲ ਹਰੇਕ ਸਾਲ ਇਸ। ਬਾਬਾ ਜਸਪਾਲ ਸਿੰਘ ਜੀ ਪ੍ਰੋਗਰਾਮ ਲਈ ਗਿਆਰਾਂ ਸੌ ਰੁਪਏ ਦੀ ਭੇਟਾ ਦਿੱਤੀ ਹੈ। ਸੋ ਬਾਬਾ ਜੀ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ ਜਾਂਦਾ ਹੈ।
ਸਤਿ ਸ਼੍ਰੀ ਅਕਾਲ। ਸੋ ਸਾਡੇ ਵਿੱਚ ਬਹੁਤ ਹੀ ਸਤਿਕਾਰਯੋਗ ਵੀਰ ਸੋਹਣ ਸਿੰਘ ਜੀ ਕਰੂੰਗਾ। ਅਮਰਜੀਤ ਸਿੰਘ ਜੀ A DHIMAN CHANNEL ਵਾਲੇ, ਜੋ ਕਿ ਫ੍ਰੀ ਸੇਵਾ ਨਿਭਾਉਂਦੇ ਨੇ ਆਪਣੇ ਚੈਨਲ ਦੇ ਜ਼ਰੀਏ, ਸਾਡੇ ਇਸ ਪ੍ਰੋਗਰਾਮ ਨੂੰ ਲਾਈਵ ਕਰਦੇ ਨੇ।
ਵੀਹ ਸਕਿੰਟ ਰਹਿ ਚੁੱਕੇ ਨੇ। ਦਸ ਸੈਕਿੰਡ, ਪੰਜ ਸੈਕਿੰਡ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਛੱਡ ਦਿਓ, ਕਿਸੇ ਨੇ ਵੀ ਆਪਣੀ ਦਸਤਾਰ ਨੂੰ ਹੱਥ ਨਹੀਂ ਲਾਉਣਾ ਹੋਣਾ।
ਇਸ ਪ੍ਰੋਗਰਾਮ ਵਿੱਚ ਆਪਣੇ ਸਮੇਂ ਚੋਂ ਸਮਾਂ ਕੱਢ ਕੇ ਪਹੁੰਚੇ ਨੇ ਸਰਦਾਰ ਰਣਜੀਤ ਸਿੰਘ ਜੀ ਗਿੱਲ, ਸਰਦਾਰ ਚਰਨਜੀਤ ਸਿੰਘ ਚੰਨਾ ਕਾਲੇਵਾਲ ਜੀ ਨੇ। ਬਹੁਤ ਬਹੁਤ ਧੰਨਵਾਦ ਜੀ। ਸੋ ਅੱਜ ਦੇ ਟਾਈਮ ਵਿੱਚ ਇੰਨੀ ਬਿਜੀ ਲਾਈਫ ਵਿੱਚੋਂ ਸਮਾਂ ਕੱਢਣਾ ਬਹੁਤ ਵੱਡੀ ਗੱਲ ਹੈ, ਪਰ ਸਾਡੇ ਇਸ ਪ੍ਰੋਗਰਾਮ 'ਚ ਇਹਨਾਂ ਮਹਾਨ ਸ਼ਖਸੀਅਤਾਂ ਨੇ ਸਮਾਂ ਕੱਢਿਆ ਹੈ। ਸੋ ਅਸੀਂ ਵੀ ਉਹਨਾਂ ਨੂੰ ਨਿੱਘਾ ਜੀ ਆਇਆਂ ਨੂੰ ਤਹਿ ਦਿਲ ਧੰਨਵਾਦ ਕਰਦੇ ਹਾਂ ਉਹਨਾਂ ਦਾ ਕਿ ਜਿਹੜੇ ਸਾਡੇ ਇਸ ਪ੍ਰੋਗਰਾਮ 'ਚ ਪਹੁੰਚੇ ਨੇ। ਸੋ ਚੌਥਾ ਸਥਾਨ, ਸੋ ਤੀਜਾ ਸਥਾਨ ਪ੍ਰਾਪਤ ਕੀਤਾ ਹੈ। ਬੱਚਾ ਬੜੀ ਦੂਰੋਂ ਆਇਆ। ਸੋ ਇਸ ਬੱਚੇ ਨੇ ਵੀ ਬਹੁਤ ਸੋਹਣੀ ਦਸਤਾਰ ਸਜਾਈ ਹੈ। ਮਲੇਰਕੋਟਲੇ ਤੋਂ ਇਹ ਬੱਚਾ ਆਇਆ ਹੈ। ਬੜੀ ਦੂਰੋਂ ਦੂਰੋਂ ਆ ਕੇ ਬੱਚਿਆਂ ਨੇ ਬਾਜੀ ਮਾਰੀ ਹੈ। ਸੋ ਇਸੇ ਤਰ੍ਹਾਂ ਇਸ ਬੱਚੇ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ। ਪੰਜ ਤੋਂ ਬਾਰਾਂ ਸਾਲ ਦੀ ਉਮਰ ਦੇ ਵਿੱਚ ਇਸ ਬੱਚੇ ਦਾ ਪਹਿਲਾ ਸਥਾਨ ਹੈ। ਸੋ ਮੈਂ ਹੁਣ ਬੇਨਤੀ ਕਰੂੰਗਾ ਕਿ ਪੰਜੇ ਬੱਚਿਆਂ ਨੂੰ ਸਾਰੇ ਪੰਜੇ ਇੱਕ ਲਾਈਨ ਵਿੱਚ ਖੜੇ ਹੋ ਕੇ ਇੱਕ ਗਰੁੱਪ ਫੋਟੋ ਕਰਵਾ ਲੈਣ। ਹਰ ਸਾਲ ਦੀ ਤਰ੍ਹਾਂ ਮੇਰਾ ਪੰਜਾਬ ਚੈਨਲ ਵਾਲੇ ਵੀਰ ਪ੍ਰਦੀਪ ਸਿੰਘ ਜੀ, ਜੋ ਹਰੇਕ ਸਾਲ ਸਾਡੇ ਇਸ ਪ੍ਰੋਗਰਾਮ ਨੂੰ ਲਾਈਵ ਕਰਕੇ ਦੂਰ ਦੂਰ ਤੱਕ, ਦੇਸ਼ਾਂ ਵਿਦੇਸ਼ਾਂ ਤੱਕ ਸਾਡੇ ਇਸ ਸਮਾਗਮ ਨੂੰ ਪਹੁੰਚਾਉਂਦੇ ਨੇ, ਸੋ ਉਹਨਾਂ ਦਾ ਵੀ ਧੰਨਵਾਦ ਕੀਤਾ ਜਾਂਦਾ ਹੈ। ਨਗਰ ਦੀਆਂ ਮਹਾਨ ਸ਼ਖਸੀਅਤਾਂ ਸਾਡੇ ਵਿੱਚ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਸੋ।
ਹਾਂਜੀ, ਸਰਦਾਰ ਦਲਜੀਤ ਸਿੰਘ ਚੀਮਾ ਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਧਰਮ ਪ੍ਰਚਾਰ ਨਿਹੋਲਕਾ ਦੇ ਵੱਲੋਂ ਅੱਜ ਇੱਥੇ ਜੋ ਦਸਤਾਰ ਮੁਕਾਬਲਾ ਕਰਵਾਇਆ ਜਾ ਰਿਹਾ ਹੈ, ਇਹ ਛੇਵਾਂ ਦਸਤਾਰ ਮੁਕਾਬਲਾ, ਸੋ ਤੁਸੀਂ ਵੀ ਇੱਥੇ ਸ਼ਿਰਕਤ ਕੀਤੀ ਹੈ, ਸੋ ਕੀ ਕਹਿਣਾ ਤੁਹਾਡਾ?
ਦੇਖੋ, ਬਹੁਤ ਖੁਸ਼ੀ ਹੈ ਕਿ ਸੰਤ ਬਾਬਾ ਅਜੀਤ ਸਿੰਘ ਜੀ ਪਰਿਵਾਰ ਵਿਛੋੜੇ ਵਾਲਿਆਂ ਦਾ ਇਹ ਨਗਰ ਹੈ, ਜਿਹੜੇ ਪੰਥ ਦੀ ਬਹੁਤ ਵੱਡੀ ਮਹਾਨ ਸ਼ਖਸੀਅਤ ਸਨ।
ਔਰ ਇਸ ਨਗਰ ਦੇ ਵਿੱਚ ਧਰਮ ਪ੍ਰਚਾਰ ਦਲ ਨੇ ਬਹੁਤ ਵਧੀਆ ਦਸਤਾਰ ਮੁਕਾਬਲਾ ਕਰਾਇਆ। ਇੱਕ ਤਾਂ ਮੈਨੂੰ ਖੁਸ਼ੀ ਹੈ ਕਿ ਬੱਚੇ ਸਾਰੇ ਪੰਜਾਬ ਤੋਂ ਆਏ ਔਰ ਬੜੀ ਚੜ੍ਹਦੀ ਕਲਾ ਵਾਲਾ ਜਿਹੜਾ ਪ੍ਰੋਗਰਾਮ ਹੈ ਔਰ ਬੜੇ ਅੱਛੇ ਤਰੀਕੇ ਦੇ ਨਾਲ ਸਾਰੇ ਪ੍ਰਬੰਧ ਜਿਹੜੇ ਆ ਉਹ ਕੀਤੇ ਗਏ।
ਜੀ।
ਇਹੋ ਜਿਹੇ ਜਿਹੜੇ ਪ੍ਰੋਗਰਾਮ ਹੁੰਦੇ ਆ, ਇਹ ਸਾਡੀ ਨਵੀਂ ਜਨਰੇਸ਼ਨ ਜਿਹੜੀ ਹੈ ਉਹਨੂੰ ਆਪਣੇ ਸਿੱਖੀ ਸਰੂਪ ਦੇ ਨਾਲ ਜੁੜ- ਜੁੜਨ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਦਿੰਦਾ।
ਜੀ
ਜਦੋਂ ਇੱਕ ਬੱਚਾ ਦਸਤਾਰ ਸਜਾਉਂਦਾ ਹੈ ਔਰ ਕੰਪੀਟੀਸ਼ਨ ਦੇ ਵਿੱਚ ਵਧੀਆ ਦਸਤਾਰ ਸਜਾਉਂਦਾ ਹੈ, ਤੇ ਦੂਜੇ ਬੱਚਿਆਂ ਦੇ ਮਨ ਦੇ ਵਿੱਚ ਵੀ ਰੀਝ ਜਾਗਦੀ।
ਜੀ
ਇਸ ਕਰਕੇ ਪਿਛਲੇ ਸਮਿਆਂ 'ਚ ਕੋਈ ਰੁਝਾਨ ਬੱਚਿਆਂ ਦਾ ਦਸਤਾਰ ਬੰਨ੍ਹਣ ਦਾ ਘਟਿਆ ਸੀ।
ਹਾਂਜੀ।
ਇਸ ਕਰਕੇ ਬੜਾ ਅੱਛਾ ਉਪਰਾਲਾ, ਮੈਂ ਸਾਰੀ ਟੀਮ ਨੂੰ ਵਧਾਈ ਦਿੰਦਾ ਕਿ ਬਹੁਤ ਹੀ ਸ਼ਲਾਘਾਯੋਗ ਕਾਰਜ ਉਹਨਾਂ ਨੇ ਕੀਤਾ।
ਜੀ। ਸੋ ਆਪਣੇ ਸੰਤ ਅਜੀਤ ਸਿੰਘ ਜੀ ਬਾਰੇ ਕੀ ਕਹੋਗੇ ਜੀ? ਬੜੀ ਵੱਡੀ ਦੇਣ ਹੈ ਉਹਨਾਂ ਦੀ।
ਦੇਖੋ, ਬਹੁਤ ਵੱਡੀ ਇੱਕ ਧਾਰਮਿਕ ਸ਼ਖਸੀਅਤ ਵੀ ਸਨ ਔਰ ਬੜੇ ਵੱਡੇ ਰਾਜਨੀਤਿਕ ਆਗੂ ਵੀ ਸਨ।
ਜੀ।
ਜਿਹੜਾ ਸਾਡਾ ਸਿਧਾਂਤ ਹੈ ਮੀਰੀ ਪੀਰੀ ਦਾ, ਉਹ ਦੋਨੇ ਪਾਸੇ ਹੀ ਪਰਪੱਕ ਸਨ।
ਜੀ।
ਉਹਨਾਂ ਨੇ ਗੁਰੂ ਘਰਾਂ ਦੀ ਵੀ ਬੜੀ ਵੱਡੀ ਸੇਵਾ ਕੀਤੀ। ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ, ਉੱਥੇ ਬੜੀ ਉਹਨਾਂ ਨੇ ਮਨ ਲਗਾ ਕੇ ਸੇਵਾ ਭਾਵਨਾ ਨਾਲ ਉਹ ਸਾਰੇ ਸਥਾਨ ਦੀ ਕਾਰ ਸੇਵਾ ਕੀਤੀ ਔਰ ਉੱਥੇ ਨਾਲ ਦੀ ਨਾਲ ਐਮਐਲਏ ਵੀ ਬਣੇ, ਪਾਰਟੀ ਦੇ ਵਿੱਚ ਵੀ ਸਰਮੌਰ ਆਗੂ ਸਨ, ਪਾਰਟੀ ਦੇ ਪੈਟਰਨ ਵੀ ਰਹੇ ਔਰ ਬੜੇ ਲੰਬੇ ਜਿਹੜੇ ਪੰਥਕ ਸੰਘਰਸ਼ ਸੀਗੇ ਉਸ ਸਮੇਂ ਵੀ ਉਹ ਪੰਥ ਦੀ ਅਗਵਾਈ ਕਰਦੇ ਰਹੇ।
ਜੀ। ਜੀ।
ਇਸ ਕਰਕੇ ਪਿਛਲੇ ਸਮੇਂ 'ਚ ਸਾਨੂੰ ਸਦੀਵੀ ਵਿਛੋੜਾ ਦੇ ਗਏ, ਪਰ ਇੱਕ ਬਹੁਤ ਵਧੀਆ, ਨੇਕ ਤੇ ਚੜ੍ਹਦੀ ਕਲਾ ਵਾਲੀ ਸ਼ਖਸੀਅਤ ਸੀ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਾਹਿਬ ਵਾਹਿਗੁਰੂ।
ਹਾਂਜੀ, ਸਰਦਾਰ ਰਣਜੀਤ ਸਿੰਘ ਗਿੱਲ ਜੀ, ਧਰਮ ਪ੍ਰਚਾਰ ਨਿਹੋਲਕਾ ਦੇ ਵੱਲੋਂ ਜੋ ਪੱਗਾਂ ਦਾ ਛੇਵਾਂ ਮੁਕਾਬਲਾ ਅੱਜ ਕਰਵਾਇਆ ਜਾ ਰਿਹਾ, ਦਸਤਾਰ ਸਜਾਈ ਰਹੀ ਜਾ ਰਹੀ ਹੈ, ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚਿਆਂ ਤੱਕ ਇੱਥੇ ਪਹੁੰਚੇ ਹੋਏ ਨੇ। ਸੋ ਤੁਸੀਂ ਸ਼ਿਰਕਤ ਕੀਤੀ ਹੈ ਅੱਜ, ਇਸ ਬਾਰੇ ਕੀ ਕਹੋਗੇ?
ਦੇਖੋ, ਮੈਂ ਇਸ ਚੀਜ਼ ਦੀ ਸਮੂਹ ਨਗਰ ਨਿਵਾਸੀ ਨਿਹੋਲਕਾ ਤੇ ਧਰਮ ਪ੍ਰਚਾਰ ਦਲ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਕਿ ਅੱਜ ਦੇ ਸਮੇਂ 'ਚ ਜਦੋਂ ਬੱਚੇ ਸਾਡੇ ਕੇਸ ਕਟਾ ਕੇ ਪੱਗਾਂ ਜਿਨ੍ਹਾਂ ਨੇ ਉਤਾਰਤੀਆਂ ਸੀ, ਅਰ ਇਹ ਜਿਹੜੇ ਸੂਝਵਾਨ ਬੰਦੇ ਸੀ, ਉਹਨਾਂ ਦੇ ਮਨ 'ਚ ਡਰ ਸੀ ਵੀ ਸਿੱਖੀ ਦਾ ਕੀ ਬਣੂਗਾ, ਤੇ ਉਹਨਾਂ ਨੇ ਇਹੋ ਜਿਹੇ ਮੁਕਾਬਲੇ ਕਰਾ ਕੇ ਤੇ ਮੈਂ ਸਮਝਦਾ ਵਧਾਈ ਦੇ ਪਾਤਰ ਨੇ। ਮੈਂ ਤਾਂ ਮੁਬਾਰਕਬਾਦ ਦਿੰਦਾ ਉਹਨਾਂ ਨੂੰ। ਅਸੀਂ ਦੇਖ ਰਹੇ ਹਾਂ ਵੀ ਛੋਟੇ ਛੋਟੇ ਬੱਚੇ ਕਿੰਨੀਆਂ ਸ਼ਾਨਦਾਰ ਉਹਨਾਂ ਨੇ ਦਸਤਾਰਾਂ ਜਿਹੜੀਆਂ ਸਜਾਈਆਂ ਨੇ, ਤੇ ਮੈਂ ਸਮਝਦਾ ਵੀ ਇਹ ਛੋਟੇ ਬੱਚਿਆਂ ਨੇ ਦਸਤਾਰ ਨਹੀਂ ਸਜਾਈ, ਇਹ ਸਿੱਖੀ ਦੇ ਐਂਬੈਸਡਰ ਬਣ ਗਏ ਨੇ। ਇਹ ਜਦੋਂ ਪੱਗਾਂ ਬੰਨ੍ਹ ਕੇ ਵਿਚਰਨਗੇ ਤੇ ਤੁਰਦੇ ਫਿਰਦੇ ਸਾਡੇ ਸਿੱਖੀ ਦੇ ਐਂਬੈਸਡਰ ਹੋਣਗੇ ਤੇ ਸਿੱਖੀ ਦਾ ਜਿਹੜਾ ਪ੍ਰਚਾਰ ਹੋਏਗਾ, ਇਹਨਾਂ ਨੂੰ ਦੇਖ ਕੇ ਦੂਜੇ ਬੱਚੇ ਵੀ ਲੱਗਣਗੇ।
ਸੋ ਬਹੁਤ ਸੋਹਣੇ ਵਿਚਾਰ ਪੇਸ਼ ਕਰੇ ਨੇ ਐਸਜੀਪੀਸੀ ਦੇ ਮੈਂਬਰ
ਸੋ ਅੱਜ ਜੋ ਇਹ ਗਿਰਾਵਟ ਆ ਗਈ ਸੀ ਵੀ ਬੱਚੇ ਪੱਗਾਂ ਬੰਨ੍ਹਣ ਤੋਂ ਹਟ ਗਏ ਸੀ, ਇਹ ਜੋ ਇਹ ਜਿਹੇ ਉਪਰਾਲਿਆਂ ਦੇ ਨਾਲ ਬੱਚੇ ਜੁੜਦੇ ਨੇ, ਸਾਡੀ ਨੌਜਵਾਨ ਪੀੜ੍ਹੀ ਜੁੜੇਗੀ।
ਸਰਦਾਰ ਸਿਮਰਨਜੀਤ ਸਿੰਘ ਚੰਨਾ ਜੀ ਕਾਲੇਵਾਲ ਜੀ।
ਅਗਰ ਉਹ ਸਿੱਖੀ ਨਾਲ ਜੁੜੇਗੀ ਤਾਂ ਫਿਰ ਉਹ ਜਿਹੜੇ ਬਾਕੀ ਦੇ ਕੰਮ ਨਸ਼ਿਆਂ ਵਗੈਰਾ ਤੋਂ ਹੋਰ ਤੋਂ ਫਿਰ ਉਹ ਉਹਨਾਂ ਤੋਂ ਵੀ ਬਚਾਅ ਰਹੇਗਾ। ਤੇ ਇੱਕ ਕੱਲ੍ਹ ਨੂੰ ਉਹਨਾਂ ਨੇ ਦੇਸ਼ ਦੀ, ਪੰਜਾਬ ਦੀ ਬਾਗਡੋਰ ਸੰਭਾਲਣੀ ਹੈ। ਸੋ ਮੈਂ ਸਮਝਦਾ ਵੀ ਇੱਕ ਅੱਛਾ ਸਾਈਨ ਹੈ, ਗੁੱਡ ਸਾਈਨ ਹੈ।
ਜੀ, ਸੋ ਇੱਥੇ ਦੇਖਣ ਦੇ ਵਿੱਚ ਆ ਰਿਹਾ ਕਿ ਪੂਰੇ ਪੰਜਾਬ ਤੋਂ ਮਤਲਬ ਕਿ ਬੱਚੇ ਆਏ ਹੋਏ,
ਹਾਂਜੀ, ਦੇਖੋ ਮੈਂ ਹੁਣ ਅਸੀਂ ਜਦੋਂ ਦੇ ਰਹੇ ਸੀ ਪ੍ਰਾਈਜ਼, ਕੋਈ ਪਾਇਲ ਤੋਂ ਆਇਆ, ਕੋਈ ਮਲੇਰਕੋਟਲੇ ਤੋਂ ਆਇਆ, ਔਰ ਇੰਨੀਆਂ ਸ਼ਾਨਦਾਰ ਛੋਟੇ ਛੋਟੇ ਬੱਚੇ, ਹਾਂ ਵੀ ਇੰਨੀਆਂ ਸ਼ਾਨਦਾਰ ਪੱਗਾਂ ਬੰਨੀਆਂ ਨੇ ਤੇ ਮਨ ਅੱਖਾਂ 'ਚ ਹੰਝੂ ਆਉਂਦੇ ਨੇ ਵੀ ਕਮਾਲ ਹੈ ਵੀ ਇੰਨੀ ਇੰਨੀ ਮਤਲਬ ਛੋਟਾ ਬੱਚਾ ਤੇ ਇੰਨੀ ਦਸਤਾਰ ਉਹਨੇ ਸਜਾਈ ਔਰ ਉਹ ਫਸਟ ਆਇਆ।
ਅੰਮ੍ਰਿਤਸਰ ਤੋਂ ਵੀ ਪਹੁੰਚੇ ਹੋਏ।
ਸੋ ਬਹੁਤ ਵੱਡਾ ਉਪਰਾਲਾ, ਅਰੇ ਕਰਨੇ ਚਾਹੀਦੇ ਇਹ ਉਪਰਾਲੇ। ਸਾਡਾ ਜਿਹਨੇ ਉਪਰਾਲਾ ਕੀਤਾ ਧਰਮ ਪ੍ਰਚਾਰ ਦਲ ਨੇ, ਉਹ ਵੀ ਸਾਰੇ ਯੂਥ ਹੈ। ਸੋ ਜੇ ਯੂਥ ਯੂਥ ਨੂੰ ਜੋੜੇਗਾ, ਉਹਨਾਂ ਨੂੰ ਦੇਖ ਕੇ ਹੋਰ ਬੱਚੇ ਜੁੜਨਗੇ ਤੇ ਉਹ ਕੁਰਿੱਤਾਂ ਤੋਂ ਬਚਣਗੇ ਤੇ ਕੱਲ੍ਹ ਨੂੰ ਸਾਡੇ ਆਪਣੇ ਪਰਿਵਾਰ ਲਈ, ਆਪਣੇ ਪੰਜਾਬ ਲਈ, ਆਪਣੇ ਦੇਸ਼ ਲਈ ਵਧੀਆ ਕੰਮ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਤਨਵੀਰ ਸਿੰਘ ਜੀ, ਅੱਜ ਧਰਮ ਪ੍ਰਚਾਰ ਦਲ ਹੈ ਜੋ ਤੁਹਾਡਾ ਅਤੇ ਪਿੰਡ ਨਿਹੋਲਕਾ ਦੇ ਨਗਰ ਨਿਵਾਸੀਆਂ ਦੇ ਸਾਰਿਆਂ ਦੇ ਸਹਿਯੋਗ ਨਾਲ ਅੱਜ ਇਹ ਇੱਕ ਵੱਡਾ ਉਪਰਾਲਾ ਕੀਤਾ ਗਿਆ, ਜਿਸ ਦੇ ਵਿੱਚ ਦਸਤਾਰ ਮੁਕਾਬਲਾ ਤੇ ਪੂਰੇ ਪੰਜਾਬ ਦੇ ਵਿੱਚੋਂ ਬੱਚੇ ਆਏ ਨੇ।
ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ, ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ ਸਹੀ ਕਿਹਾ ਜੀ ਤੁਸੀਂ, ਆਪਣੇ ਇਹ ਛੇਵਾਂ ਦਸਤਾਰ ਮੁਕਾਬਲਾ ਹੈ ਜੀ। ਠੀਕ ਹੈ ਜੀ, ਹਰੇਕ ਸਾਲ ਆਪਾਂ ਦਸਤਾਰ ਮੁਕਾਬਲਾ ਕਰਵਾਉਂਦੇ ਨੇ ਤੇ ਇਹ ਜਿਹੜਾ ਸਾਡਾ ਦਸਤਾਰ ਮੁਕਾਬਲਾ ਹੁੰਦਾ ਖਾਲਸਾ ਪੰਥ ਦੇ ਸ- ਜਨਮ ਦਿਹਾੜੇ ਨੂੰ ਸਮਰਪਿਤ ਹੁੰਦਾ ਜੀ। ਠੀਕ ਹੈ ਜੀ, ਔਰ ਆਪਣਾ ਜਿਹੜਾ ਇਹ ਮੁਕਾਬਲਾ, ਇਹਦੇ ਵਿੱਚ ਆਪਣੇ ਕੋਲ ਤਕਰੀਬਨ ਸਾਰੇ ਪੰਜਾਬ ਤੋਂ ਬੱਚੇ ਆਉਂਦੇ ਨੇ, ਮਲੇਰਕੋਟਲਾ, ਅੰਮ੍ਰਿਤਸਰ, ਜਲੰਧਰ, ਸੰਗਰੂਰ, ਸਾਰੇ ਜ਼ਿਲ੍ਹਿਆਂ ਤੋਂ ਆਪਣੇ ਕੋਲ ਬੱਚੇ ਆਉਂਦੇ ਨੇ। ਔਰ ਇਹ ਜਿਹੜਾ ਮੁਕਾਬਲਾ ਸਾਡਾ, ਇਹ ਤਕਰੀਬਨ ਇਸ ਟਾਈਮ ਲਾਈਵ ਚੱਲ ਰਿਹਾ, ਜਿਹਦੇ ਆਪਣਾ ਫੇਸਬੁੱਕ ਤੇ ਆਪਣਾ ਪੇਜ ਹੈ ਆਪਣੇ ਨਗਰ ਦੇ ਨਾਮ ਤੇ ਨਿਹੋਲਕਾ ਯੂਨਾਈਟਿਡ, ਉਹਦੇ ਤੇ ਇਸ ਟਾਈਮ ਇਹ ਲਾਈਵ ਚੱਲ ਰਿਹਾ ਪ੍ਰੋਗਰਾਮ।
ਜੀ
ਸੋ ਉਹਦੇ ਤੇ ਲਾਈਵ ਚੱਲਣ ਦਾ ਕਾਰਨ ਇਹ ਆ ਵੀ ਸਾਡੇ ਜਿਹੜੀ ਸਪੋਰਟ ਹੈ, ਸਾਡੇ ਜਿਹੜੇ ਵੀਰ ਹੈ, ਉਹ ਬਾਹਰ ਕੰਟਰੀਆਂ ਵਿੱਚ, ਅਮਰੀਕਾ, ਕੈਨੇਡਾ ਤੇ ਹੋਰ ਕਈ ਕੰਟਰੀਆਂ ਵਿੱਚ ਬੈਠੇ ਨੇ, ਉਹ ਉੱਥੋਂ ਵੀ ਇਹਨੂੰ ਦੇਖਦੇ ਨੇ ਔਰ ਉੱਧਰੋਂ ਵੀ ਉਹ ਸੇਵਾ ਕਰਦੇ ਨੇ, ਔਰ ਜਿਹਦੇ ਜਿਨ੍ਹਾਂ ਦੇ ਸਿਰ ਤੇ ਅਸੀਂ ਇਹ ਐਡਾ ਵੱਡਾ ਪ੍ਰੋਗਰਾਮ ਨੇਪਰੇ ਚਾੜਿਆ ਜਾਂਦਾ ਹੈ।
ਜੀ
ਠੀਕ ਹੈ ਜੀ, ਇਹ ਸਾਰਿਆਂ ਦੀ ਸਪੋਰਟ ਨਾਲ ਹੀ ਚੱਲਦਾ ਹੈ। ਸੋ ਮਹਾਰਾਜ ਨੇ ਕਿਰਪਾ ਕੀਤੀ ਆ ਸਾਡੇ ਪਿੰਡ ਦੇ ਨੌਜਵਾਨਾਂ ਤੇ, ਜਿਨ੍ਹਾਂ ਦੀ ਇਸ ਪਾਸੇ ਨੂੰ ਬਹੁਤ ਲਗਨ ਹੈ, ਜਿਹੜੇ ਆਉਣ ਵਾਲੇ ਟਾਈਮ ਵਿੱਚ ਬੱਚਿਆਂ ਨੂੰ ਦੂਜੇ ਪਾਸੇ ਜਾਣ ਤੋਂ ਰੋਕ ਕੇ ਸਿੱਖੀ ਵਾਲੇ ਪਾਸੇ ਮੋੜ ਰਹੇ ਹਾਂ। ਸੋ ਇਹ ਇੱਕ ਬਹੁਤ ਹੀ ਕਹਿ ਲਓ ਵੀ ਇੱਕ ਮਹਾਕੁੰਭ ਕਹਿ ਸਕਦੇ ਹਾਂ ਇਹਨੂੰ ਆਪਾਂ ਇਲਾਕੇ ਦਾ। ਇਹਦੀ ਤਕ- ਤਿਆਰੀਆਂ ਤਕਰੀਬਨ ਪਿਛਲੇ ਦੋ ਮਹੀਨੇ ਤੋਂ ਚੱਲ ਰਹੀਆਂ ਜੀ।
ਜੀ।
ਹਾਂਜੀ, ਦੋ ਮਹੀਨੇ ਤਿਆਰੀਆਂ ਚੱਲ ਰਹੀਆਂ, ਤਾਂ ਪੂਰੇ ਪਿੰਡ ਦਾ, ਸਾਡੇ ਪੂਰੇ ਨਗਰ ਦਾ ਪੂਰਾ ਪੂਰੀ ਸਪੋਰਟ ਹੈ ਜੀ ਇਹਦੇ ਵਿੱਚ। ਸਾਰਿਆਂ ਨੇ ਇਹਦੇ ਵਿੱਚ ਪੂਰਾ ਯੋਗਦਾਨ ਪਾਇਆ ਇੱਥੇ ਇਹਨੂੰ ਪੂਰੇ ਨੇਪਰੇ ਚਾੜਨ ਤੱਕ ਦਾ, ਠੀਕ ਹੈ ਜੀ। ਔਰ ਜਿਹੜੇ ਵੀ ਅਸੀਂ ਗੈਸਟ ਬੁਲਾਏ ਸੀਗੇ ਇੱਥੇ, ਉਹਨਾਂ ਨੇ ਵੀ ਪੂਰਾ ਇਹਦੇ ਵਿੱਚ ਪੂਰੀ ਸਪੋਰਟ ਕੀਤੀ ਔਰ ਸਾਰੇ ਪਹੁੰਚੇ ਨੇ। ਹੁਣ ਇਸ ਟਾਈਮ ਸਾਡੇ ਕੋਲ ਟਿੱਬੀ ਸਾਹਿਬ ਵਾਲੇ ਬਾਬਾ ਜੀ ਪਹੁੰਚੇ ਹੋਏ ਨੇ। ਸੋ ਬਹੁਤ ਬਹੁਤ ਉਹਨਾਂ ਦਾ ਮੈਂ ਧੰਨਵਾਦ ਕਹਿਣਾ ਚਾਹਾਂਗਾ ਤੁਹਾਡੇ ਚੈਨਲ ਦੇ ਥਰੂ। ਸੋ ਬਹੁਤ ਹੀ ਵਧੀਆ ਮਤਲਬ ਪ੍ਰੋਗਰਾਮ ਚੱਲਦਾ ਹੋਇਆ ਸਾਡਾ ਜੀ।
ਸੋ ਕਿੰਨੇ ਬੱਚੇ ਆਏ ਆ ਤੁਹਾਡੇ ਕੋਲ ਜਿਹੜੇ ਆਏ?
ਸਾਡੇ ਕੋਲ ਤਕਰੀਬਨ ਸੌ ਇੱਕ ਸੌ ਦਸ ਦੇ ਕਰੀਬ ਬੱਚਾ ਆਇਆ ਜੀ, ਠੀਕ ਹੈ।
ਜੀ।
ਹਾਂਜੀ, ਜਿਹਦੇ ਵਿੱਚ ਤਕਰੀਬਨ ਤਿੰਨ ਗਰੁੱਪ ਬਣਾਏ ਹੋਏ ਨੇ ਅਸੀਂ, ਜਿਹਦੇ ਵਿੱਚ ਪੰਜ ਤੋਂ ਬਾਰਾਂ ਸਾਲ ਸਭ ਤੋਂ ਪਹਿਲਾ ਗਰੁੱਪ ਆ ਛੋਟੇ ਬੱਚਿਆਂ ਦਾ, ਠੀਕ ਹੈ ਜੀ।
ਅੱਛਾ ਜੀ।
ਉਸ ਤੋਂ ਬਾਅਦ ਤੇਰਾਂ ਤੋਂ ਸਤਾਰਾਂ ਸਾਲ, ਤੇ ਉਸ ਤੋਂ ਬਾਅਦ ਫਿਰ ਤੇ- ਅ, ਅਠਾਰਾਂ ਤੋਂ ਓਪਨ ਉੱਪਰ ਵਾਲੇ। ਹਾਂਜੀ, ਹਾਂ।
ਜੀ। ਸੋ ਮੁਕਾਬਲਿਆਂ ਦੇ ਵਿੱਚ ਜਿਹੜੇ ਇਨਾਮ ਹੈ, ਮਤਲਬ ਕਿ ਕਿਹਨਾਂ ਕਿਹਨਾਂ ਨੂੰ ਦਿੱਤੇ ਜਾ ਰਹੇ ਬੱਚਿਆਂ ਨੂੰ?
ਮੁਕਾਬਲੇ ਦੇ ਵਿੱਚ ਜਿਹੜੇ ਇਨਾਮ ਹੈ, ਉਹਦੇ ਵਿੱਚ ਦੇਖੋ ਜਿਹੜੇ ਆਪਾਂ ਟੋਕਨ ਮਨੀ ਦਿੰਦੇ ਆ, ਠੀਕ ਹੈ ਜੀ, ਉਹ ਆਪਣੇ ਬੈਨਰ ਤੇ ਵੀ ਆਪਾਂ ਨੇ ਛਪਾਈ ਹੋਈ ਆ, ਆ ਪਿੱਛੇ ਬੈਨਰ ਲੱਗਿਆ, ਇਹਦੇ ਤੇ ਵੀ ਸਾਰਾ ਮੈਂਸ਼ਨ ਹੈ। ਉਹਦੇ ਵਿੱਚ ਆਪਾਂ ਜਿਹੜੀਆਂ ਛੋਟਾ ਛੋਟੇ ਛੋਟੇ ਵਾਲੇ ਬੱਚੇ ਜਿਹੜੇ ਜਿਵੇਂ ਪੰਜ ਤੋਂ ਬਾਰਾਂ ਸਾਲ ਵਾਲੇ ਆ, ਉਹਦੇ ਵਿੱਚ ਅਸੀਂ ਪੰਜ ਪੋਜੀਸ਼ਨਾਂ ਕੱਢੀਆਂ ਵੀਆਂ, ਠੀਕ ਹੈ ਜੀ।
ਬੱਚੇ ਨੇ ਇੱਕ ਵੀ ਲਾਈਨ ਨਹੀਂ ਭੁੱਲੀ, ਸੋਹਣਾ ਸਾਰਾ ਕੁਝ ਦੱਸਿਆ ਆਪਣੇ ਬਾਰੇ।
ਤਾਂ ਉਹਨਾਂ ਨੂੰ ਪੰਜ ਪੋਜੀਸ਼ਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਇਨਾਮ ਦਿੱਤੇ ਜਾਣਗੇ, ਕੈਸ਼ ਪ੍ਰਾਈਜ਼।
ਸੋ ਬੱਚਿਆਂ ਨੂੰ ਬੇਨਤੀ ਹੈ ਕਿ ਜਿੱਥੇ ਦਸਤਾਰ ਸਜਾਉਂਦੇ ਉੱਥੇ ਆਪਣੇ ਇਤਿਹਾਸ ਬਾਰੇ ਵੀ ਜਾਣੂ ਤਾਂ ਹੁਣ ਜਿਹੜੇ ਬੱਚੇ ਰਹਿ ਗਏ ਆ, ਅਸੀਂ ਉਹਨਾਂ ਤੋਂ ਵੀ ਤਾਂ ਉਸ ਤੋਂ ਪਹਿਲਾਂ ਆਪਾਂ ਇੱਕ ਵਾਰੀ ਸਾਡੇ ਵਿੱਚ ਬਹੁਤ ਹੀ ਮਹਾਨ ਸ਼ਖਸੀਅਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਤੋਂ ਪਹੁੰਚੇ ਨੇ, ਉਹਨਾਂ ਤੋਂ ਅਸੀਂ ਬੱਚਿਆਂ ਤੋਂ ਇਨਾਮ ਦਵਾਉਂਦੇ ਹਾਂ।
ਉਸ ਤੋਂ ਬਾਅਦ ਫਿਰ ਉਹਨਾਂ ਨੂੰ ਜਿਹੜੀ ਮੋਮੈਂਟੋਜ਼, ਟਰੋਫੀਆਂ, ਉਹ ਤਾਂ ਮਿਲਣਗੀਆਂ ਹੀ ਮਿਲਣਗੀਆਂ। ਉਸ ਤੋਂ ਬਾਅਦ ਫਿਰ ਜਿਹੜਾ ਉਸ ਤੋਂ ਉੱਪਰਲਾ ਗਰੁੱਪ ਹੈਗਾ, ਉਹਦੇ ਵਿੱਚ ਵੀ ਅਸੀਂ ਪੰਜ ਪ੍ਰਾਈਜ਼ ਹੈ ਤੇਰਾਂ ਤੋਂ ਸਤਾਰਾਂ ਸਾਲ, ਔਰ ਉਸ ਤੋਂ ਬਾਅਦ ਜਿਹੜਾ ਅਠਾਰਾਂ ਤੋਂ ਓਪਨ, ਉਹਦੇ 'ਚ ਤਿੰਨ ਪ੍ਰਾਈਜ਼ ਆ, ਫਸਟ, ਸੈਕੰਡ, ਥਰਡ। ਔਰ ਜਿੰਨੇ ਬੱਚੇ ਪਾਰਟੀਸਪੇਟ ਕਰਨਗੇ, ਸਾਰਿਆਂ ਨੂੰ ਸਨਮਾਨਿਤ ਕੀਤਾ ਜਾਊਗਾ, ਟਰੋਫੀਆਂ ਦਿੱਤੀਆਂ ਜਾਣਗੀਆਂ।
ਉਸ ਤੋਂ ਉਪਰੰਤ ਜਿਹੜੇ ਬੱਚੇ ਕੋਈ ਵੀ ਸ਼ਬਦ ਪੜ੍ਹਨਾ ਚਾਹੁੰਦੇ ਆ, ਉਹਨਾਂ ਨੂੰ ਫਿਰ
ਜੀ।
ਹਾਂਜੀ ਹਾਂਜੀ।
ਮੌਕਾ ਦਿੱਤਾ ਜਾਵੇਗਾ। ਦਸ ਮਿੰਟ ਦਾ ਟਾਈਮ ਦੇ ਦਿਓ ਸਾਨੂੰ, ਉਸ ਤੋਂ ਬਾਅਦ ਬੱਚਿਆਂ ਤੋਂ ਸ਼ਬਦ ਪੜ੍ਹਾਵਾਂਗੇ ਵਿੱਚ।
ਹਰਿੰਦਰ ਸਿੰਘ ਜੀ, ਇਹ ਇੱਕ ਬਹੁਤ ਵੱਡੀ ਸੇਵਾ ਹੈ ਤੁਹਾਡੀ।
ਦਸ ਮਿੰਟ ਰੁਕ ਜਾਓ,
ਤੁਸੀਂ ਵੀ ਇਹ ਆਪਣਾ ਜੋ ਇਹ ਬਣਾਇਆ ਹੋਇਆ ਧਰਮ ਪ੍ਰਚਾਰ ਹੈ, ਜੋ ਬਣਾਇਆ ਹੋਇਆ, ਇਸ ਦੇ ਵਿੱਚ ਸ਼ੁਰੂ ਤੋਂ ਮਤਲਬ ਕਿ ਤੁਸੀਂ ਜੁੜੇ ਹੋਏ ਹੋ।
ਫਸਟ ਸੈਕਿੰਡ ਆਏ
ਤੁਹਾਡੇ ਪਿੰਡ ਦੇ ਵੀ ਬੱਚੇ ਬੱਚੇ ਨੂੰ ਪਤਾ, ਬੱਚਾ ਬੱਚਾ ਇਸ ਦੇ ਨਾਲ ਜੁੜਿਆ ਹੋਇਆ।
ਤੇਰਾਂ ਤੋਂ ਸਤਾਰਾਂ ਸਾਲ ਦੇ ਬੱਚੇ ਇੱਕ ਵਾਰੀ ਸਟੇਜ ਦੇ ਅੱਗੇ ਆ ਜਾਣ ਸਾਰੇ ਬੱਚੇ, ਤੇਰਾਂ ਤੋਂ ਸਤਾਰਾਂ ਸਾਲ ਵਾਲੇ ਬੱਚੇ।
ਹਾਂਜੀ ਹਾਂਜੀ ਇਹ ਨਾ ਧਰਮ ਪ੍ਰਚਾਰ ਦਲ ਵੈਸੇ ਤਾਂ ਇੱਕ ਅਸੀਂ ਉਮੀਦ ਇਹੀ ਕਰਦੇ ਹਾਂ ਵੀ ਇਹ ਪੰਜਾਬ ਦੇ ਹਰ ਪਿੰਡ ਦੇ ਵਿੱਚ ਹੋਣਾ ਚਾਹੀਦਾ ਹੈ।
ਜਿਹੜੇ ਬੱਚੇ ਤੇਰਾਂ ਤੋਂ ਸਤਾਰਾਂ ਸਾਲ ਦੇ ਵਿੱਚ ਫਸਟ, ਸੈਕਿੰਡ, ਥਰਡ, ਫੋਰਥ, ਫਿਫਥ ਆਏ ਨੇ, ਉਹਨਾਂ ਦੇ ਨਾਮ ਅਨਾਉਂਸ ਕਰਾਂਗਾ ਤੇ ਉਹ ਆਪਣਾ ਇਨਾਮ ਲੈਣ।
ਇਹ ਕੋਈ ਇਹਦੇ ਵਿੱਚ ਅਸੀਂ ਪ੍ਰਧਾਨ ਨਹੀਂ ਰੱਖਿਆ ਜੀ, ਸਭ ਤੋਂ ਬੜੀ ਗੱਲ ਹੈ ਜੀ। ਨੌਜਵਾਨ ਜਿੰਨੇ ਵੀ ਸਾਡੇ ਨਾਲ ਜੁੜੇ ਆ, ਸਾਰੇ ਪ੍ਰਧਾਨ ਹੈ। ਜਿਹੜੇ ਇਹਦੇ ਵਿੱਚ ਕੋਈ ਵੀ ਨੌਜਵਾਨ ਚੰਗੇ ਕੰਮ ਲਈ ਸਾਡੇ ਨਾਲ ਜੁੜਦਾ ਹੈ ਤੇ ਉਹ ਕਹਿੰਦਾ ਵੀ ਇਹ ਚੰਗਾ ਕੰਮ ਹੈ, ਇਹ ਕਰਨਾ ਹੈ, ਜਦੋਂ ਸਾਰਿਆਂ ਦੀ ਇੱਕ ਰਾਏ ਬਣ ਜਾਂਦੀ, ਅਸੀਂ ਉਸ ਉਪਰਾਲੇ ਨੂੰ ਸਿਰੇ ਚਾੜ੍ਹ ਦਿੰਦੇ ਹਾਂ ਜੀ।
ਬਾਕੀ ਬੱਚਿਆਂ ਨੂੰ ਪ੍ਰਾਈਜ਼ ਦਿੱਤੇ ਜਾਣਗੇ, ਸਾਰੇ ਬੱਚਿਆਂ ਨੇ ਇੱਥੇ ਹੀ ਬੈਠਣਾ ਹੈ।
ਕਿਰਪਾ ਮਾਲਕ ਦੀ ਹੁੰਦੀ ਹੈ ਜੀ, ਪਰਮਾਤਮਾ ਦੀ ਕਿਰਪਾ ਸਦਕਾ ਇਹ ਜਿਹੜੇ ਐਡੇ ਬੜੇ ਪ੍ਰੋਗਰਾਮ ਉਲੀਕਦੇ ਆ ਜੀ, ਤੇ ਇੱਕ ਉਹ ਪਰਮਾਤਮਾ ਦੀ ਕਿਰਪਾ ਨਾਲ ਇਹ ਸਿਰੇ ਚੜ੍ਹ ਰਹੇ ਆ ਜੀ।
ਜੀ।
ਹਾਂਜੀ, ਤੇ ਹੋਰ ਵੀ ਧਰਮ ਪ੍ਰਚਾਰ ਦਲ ਵੱਲੋਂ ਕਈ ਨ- ਪ੍ਰੋਗਰਾਮ ਕੀਤੇ ਜਾਂਦੇ, ਜਿਵੇਂ ਸਾਡਾ ਇੱਕ ਪਿੰਡ ਦੇ ਵਿੱਚ ਪੱਕਾ ਹੈ ਜੀ ਧੀਆਂ ਨੂੰ ਸ਼ਗਨ ਦੇਣਾ। ਕਿਸੇ ਵੀ ਧੀ ਦਾ ਵਿਆਹ ਏ, ਕਾਰਜ ਹੈ, ਤੇ ਪਿੰਡ ਦੇ ਵਿੱਚ ਕੋਈ ਵੀ ਧੀ ਹੋਵੇ ਤੇ ਉਹਨੂੰ ਅਸੀਂ ਸ਼ਗਨ ਦਿੰਦੇ ਹਾਂ।
ਜੀ
ਤੇ ਉਸ ਤੋਂ ਬਾਅਦ ਦੂਜਾ ਜੀ, ਜਿਹੜੇ ਸਾਡੇ ਕਹ ਲਓ ਬੱਚੇ ਅੱਸੀ ਪਰਸੈਂਟ ਤੋਂ ਵੱਧ ਨੰਬਰ ਲੈਂਦੇ ਆ, ਤੇ ਉਹਨਾਂ ਦਾ ਵੀ ਅਸੀਂ ਪੜ੍ਹਾਈ ਵੀ ਉਹ ਬੱਚੇ ਪੜ੍ਹਾਈ ਦੇ ਵਿੱਚ ਲੱਗੇ ਰਹਿਣ, ਰੁਝਾਨ ਵਧਿਆ ਰਹੇ, ਉਹਨਾਂ ਨੂੰ ਵੀ ਅਸੀਂ ਰਾਈਟਿੰਗ ਮਟੀਰੀਅਲ ਇਹ ਪ੍ਰੋਵਾਈਡ ਕਰਾਉਂਦੇ ਆ ਜੀ। ਤੇ ਉਸ ਤੋਂ ਬਾਅਦ ਫਿਰ ਸਾਡੇ ਕੋਲ ਕਹ ਲਓ ਅਸੀਂ ਖੇਲਾਂ ਵੱਲ ਵੀ ਬੱਚਿਆਂ ਦਾ ਧਿਆਨ ਦਿੰਦੇ। ਫਿਰ ਪਿੰਡ ਦੀ ਕਹ ਲਓ ਸਾਫ਼ ਸਫਾਈ ਦਾ ਤੇ ਪਿੰਡ ਦੇ ਵਿੱਚ ਜਿਹੜੀ ਚੀਜ਼ ਦੀ ਸਭ ਤੋਂ ਵੱਧ ਜ਼ਰੂਰਤ ਹੈ ਜੀ, ਉਹ ਚੀਜ਼ ਵੀ ਬੱਚਿਆਂ ਨੂੰ ਲਿਆ ਕੇ ਦੇਈਦੀ ਹੈ ਵੀ। ਤੇ ਕੋਈ ਬੱਚੇ ਜਾਂ ਸਾਡੇ ਪਿੰਡ ਦੇ ਵਿੱਚ ਕਿਸੇ ਨੂੰ ਬਿਮਾਰੀ ਸਾਈਡ ਤੋਂ ਕ- ਵੀ ਮਦਦ ਚਾਹੀਦੀ ਹੈ ਜੀ, ਉਹ ਵੀ ਮਦਦ ਕਰੀਦੀ ਹੈ ਜੀ। ਤੇ ਕਾਫੀ ਉਪਰਾਲੇ ਹੈ ਜੀ ਜਿਹੜੇ ਦਲ ਵੱਲੋਂ ਸ਼ੁਰੂ ਕਰ ਦਿੱਤੇ ਹੈ ਜੀ।
ਜੀ
ਸਾਥ ਬਹੁਤ ਹੋ ਗਿਆ ਜੀ, ਤੇ ਐਨ ਆਰ ਆਈ ਵੀਰਾਂ ਦਾ ਵੀ ਸਾਥ ਹੋ ਰਿਹਾ ਜੀ।
ਜੀ
ਤੇ ਬਹੁਤ ਸਾਡੇ ਕੋਲੋਂ ਪਿੰਡ ਦੇ ਵੀ ਨੌਜਵਾਨ ਆ ਜਿਹੜੇ ਨਾਲ ਜੁੜਦੇ ਜਾ ਰਹੇ ਆ ਜੀ, ਲੜੀ ਵੱਡੀ ਹੁੰਦੀ ਜਾ ਰਹੀ ਹੈ ਤੇ ਕਹ ਲਓ ਧਰਮ ਪ੍ਰਚਾਰ ਪ੍ਰਫੁੱਲਿਤ ਹੋ ਰਿਹਾ ਹੈ।
ਜੀ, ਬਿਲਕੁਲ ਜੀ
ਤੇ ਮੈਂ ਕਹਿ ਰਿਹਾ ਵੀ ਇਹੋ ਜਿਹੇ ਦਲ ਹਰੇਕ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਬਣਾਉਣੇ ਚਾਹੀਦੇ।
ਜੀ।
ਹਾਂਜੀ
ਸੋ ਸਾਡੇ ਵੱਲੋਂ ਵੀ ਦੁਆਵਾਂ ਹੈ ਕਿ ਤੁਹਾਡਾ ਇਹ ਧਰਮ ਪ੍ਰਚਾਰ ਵਧੇ ਫੁੱਲੇ ਤੇ ਪ੍ਰਮਾਤਮਾ ਇਹਦੇ ਤੇ ਪੂਰੀ ਮਿਹਰ ਰੱਖੇ।
ਹਾਂਜੀ, ਬਿਲਕੁਲ ਜੀ ਵੀਰ ਜੀ, ਸਭ ਤੋਂ ਵੱਧ ਧੰਨਵਾਦ ਤਾਂ ਅਸੀਂ ਤੁਹਾਡਾ ਕਰਦੇ ਹਾਂ, ਕਿਉਂਕਿ ਮੀਡੀਆ ਦੇ ਜ਼ਰੀਏ ਪ੍ਰਚਾਰ ਬਹੁਤ ਫੈਲਦਾ ਹੈ। ਜੇ ਅਸੀਂ ਆਪਣੇ ਲੈਵਲ ਤੇ ਕਰਾਂਗੇ ਤੇ ਸਾਡਾ ਪ੍ਰਚਾਰ ਸਾਡੇ ਪਿੰਡ ਲੈਵਲ ਤੇ ਜਾਂ ਸਾਡੇ ਇਲਾਕੇ ਤੱਕ ਰਹੇਗਾ, ਪਰ ਜਿਹੜਾ ਤੁਹਾਡਾ ਮੀਡੀਆ ਜੀ, ਜਿਵੇਂ ਤੁਸੀਂ ਇਹ DHIMAN CHANNEL ਤੋਂ ਸਾਡੇ ਨਾਲ ਜੁੜੇ ਹੋ, ਸ਼ੁਰੂ ਤੋਂ ਜੁੜੇ ਹੋ, ਉਹ ਤੁਹਾਡੇ ਸਦਕਾ ਤੁਹਾਡੇ ਹੋਰ ਮੀਡੀਆ ਦੇ ਸਾਡੇ ਨਾਲ ਅੱਜ ਦੀ ਡੇਟ 'ਚ ਦੇਖਿਆ ਤਾਂ ਛੇ ਸੱਤ ਚੈਨਲ ਸਾਡੇ ਨਾਲ ਹੋਰ ਜੁੜੇ ਆ ਤੁਹਾਡੇ ਨਾਲ, ਤੁਹਾਡੇ ਕਰਕੇ ਤੇ ਵੀ ਉਹਨਾਂ ਦਾ ਸਹਿਯੋਗ ਕਰਕੇ ਵੀ ਸਾਡਾ ਅੱਜ ਪੰਜਾਬ ਲੈਵਲ ਤੇ ਜਾਂ ਕਹਿ ਸਕਦੇ ਹਾਂ ਵੀ ਸਾਡਾ ਬਾਹਰ ਤੱਕ ਬਾਹਰ ਤੱਕ ਸਾਡੇ ਵੀ ਪਹੁੰਚ ਹੋਈ ਹੈ। ਸਾਰਿਆਂ ਨੂੰ ਪਤਾ ਵੀ ਸਾਡੇ ਪਿੰਡ ਨਗਰ ਦਾ ਨਾਂ ਉੱਚਾ ਹੋਇਆ ਜੀ। ਤੇ ਬਹੁਤ ਕਹ ਲਓ ਮਿਹਰਬਾਨੀ ਹੈ ਜੀ ਤੁਹਾਡੇ ਸਾਰੇ ਮੀਡੀਆ ਦੀ। ਹਾਂਜੀ, ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਸ਼ੁਭ ਨਾਮ ਜੀ?
ਸਰਬਜੀਤ ਸਿੰਘ ਜੀ, ਪਿੰਡ ਥਲੀ ਖੁਰਦ ਘਨੌਲੀ ਜੀ।
ਓਕੇ ਜੀ। ਸੋ ਤੁਸੀਂ ਅੱਜ ਪਿੰਡ ਨਿਹੋਲਕਾ ਦੇ ਵਿੱਚ ਆਏ ਹੋ, ਜੋ ਦਸਤਾਰ ਮੁਕਾਬਲਾ, ਛੇਵਾਂ ਦਸਤਾਰ ਮੁਕਾਬਲਾ ਹੋਇਆ, ਇਹਦੇ ਵਿੱਚ ਤੁਸੀਂ ਜੱਜ ਦੀ ਭੂਮਿਕਾ ਨਿਭਾਈ ਆ। ਸੋ ਜੱਜ ਭਾਵੇਂ ਕਾਨੂੰਨ ਦਾ ਹੋਵੇ, ਭਾਵੇਂ ਸਿੰਗਰਾਂ ਦਾ ਹੋਵੇ, ਭਾਵੇਂ ਕਵਿਤਾਵਾਂ ਦਾ ਹੋਵੇ ਤੇ ਭਾਵੇਂ ਦਸਤਾਰਾਂ ਦਾ ਹੋਵੇ, ਬੜੀ ਕਠਿਨ ਭੂਮਿਕਾ ਹੁੰਦੀ ਹੈ ਇਹ। ਸੋ ਕਿਵੇਂ ਨਿਭਾਈ ਹੈ ਤੁਸੀਂ?
ਪਹਿਲਾਂ ਤਾਂ ਜੀ ਪਿੰਡ ਨਿਓਲਕਾਂ ਦੇ ਸਾਰੀ ਕਮੇਟੀ ਦਾ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਛੇਵੀਂ ਵਾਰ ਫੇਰ ਮੌਕਾ ਦਿੱਤਾ ਇੱਥੇ ਦਾ ਜੱਜ ਬਣਨ ਦਾ ਜੀ, ਜੱਜ ਬਣਨ ਦਾ ਮੌਕਾ ਦਿੱਤਾ ਜੀ। ਅਤੇ ਬਹੁਤ ਹੀ ਟੱਫ ਮੁਕਾਬਲੇ ਸੀ ਜੀ ਬੱਚਿਆਂ ਦੇ। ਬੜੀ ਦੂਰੋਂ ਦੂਰੋਂ ਬੱਚੇ ਆਏ ਜੀ, ਅੰਮ੍ਰਿਤਸਰ ਤੋਂ, ਮਲੇਰਕੋਟਲਾ, ਖੰਨਾ, ਖਮਾਣੋ ਤੋਂ, ਬਹੁਤ ਦੂਰ ਦੂਰ ਤੋਂ ਆਏ ਜੀ ਬੱਚੇ। ਬਹੁਤ ਸੋਹਣੀਆਂ ਸੋਹਣੀਆਂ ਦਸਤਾਰਾਂ ਸਜਾਈਆਂ ਅਤੇ ਉਹਨਾਂ ਨੂੰ ਕਮੇਟੀ ਵੱਲੋਂ ਬਹੁਤ ਹੀ ਸੋਹਣੇ ਸੋਹਣੇ ਇਨਾਮ ਵੀ ਦਿੱਤੇ ਗਏ ਜੀ। ਅਤੇ ਅਸੀਂ ਕਮੇਟੀ ਦਾ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਸਾਨੂੰ ਫਿਰ ਤੋਂ ਇੱਥੇ ਆਉਣ ਦਾ ਮੌਕਾ ਦਿੱਤਾ ਜੀ।
ਜੀ। ਸੋ ਵੀਰ ਜੀ, ਆਪਣਾ ਸ਼ੁਭ ਨਾਮ?
ਮੇਰਾ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਫਤਿਹ ਜੀ।
ਮੇਰਾ ਨਾਮ ਹੈ ਜੀ ਗੁਰਪ੍ਰੀਤ ਸਿੰਘ, ਪਿੰਡ ਸੋਤਲ ਬਾਬਾ।
ਜੀ, ਓਕੇ ਜੀ। ਸੋ ਕਿਸ ਤਰ੍ਹਾਂ ਤੁਸੀਂ ਜੱਜਮੈਂਟ ਕੀਤੀ ਹੈ ਤੇ ਕਿੰਨੇ ਬੱਚੇ ਸੀਗੇ?
ਦੇਖੋ ਜੀ, ਬੱਚੇ ਕੋਈ ਡੇਢ ਸੌ ਦੇ ਕਰੀਬਨ ਹੋ ਗਏ ਸੀਗੇ ਜੀ, ਤੇ ਬੜੀਆਂ ਸੋਹਣੀਆਂ ਦਸਤਾਰਾਂ ਸਜਾਈਆਂ, ਪਰ ਉਹਨਾਂ 'ਚ ਇੱਕ ਖਾਸ ਗੱਲ ਲੱਗੀ ਕਿ ਹਿੰਦੂ ਪਰਿਵਾਰ 'ਚੋਂ ਬੱਚਾ ਆਇਆ ਜਿਹਨੇ ਕਿ ਵੱਟਾਂ ਵਾਲੀ ਦਸਤਾਰ ਸਜਾਈ ਔਰ ਉਹਨੇ ਇਨਾਮ ਵੀ ਲਿਆ।
ਜੀ ਜੀ ਜੀ। ਅੱਛਾ ਜੀ।
ਉਹ ਪ੍ਰਾਪਤੀ ਬੜੀ ਵੱਡੀ ਗੱਲ ਹੈ ਜੀ ਇਹ ਕਿ ਹਿੰਦੂ ਪਰਿਵਾਰ ਤੋਂ ਇੱਕ ਬੱਚਾ ਆਇਆ ਹੋਵੇ ਤੇ ਉਹਨੇ ਉਹਨੇ ਥਰਡ ਪ੍ਰਾਈਜ਼ ਲਿਆ ਜੀ, ਥਰਡ ਪ੍ਰਾਈਜ਼ ਲਿਆ ਹੈ ਤੇ ਬਹੁਤ ਬੜੀ ਗੱਲ ਆ।
ਜੀ। First prize, third prize ਲਿਆ। ਜੀ
ਔਰ ਸ- ਸਭ ਤੋਂ ਵੱਡੀ ਗੱਲ ਸਾਨੂੰ ਮਾਣ ਵਾਲੀ ਗੱਲ ਹੈ ਕਿ ਸਾਨੂੰ ਇਸ ਪਿੰਡ ਨੇ ਛੇਵੀਂ ਵਾਰ ਬੁਲਾਇਆ ਜੀ ਜੱਜਮੈਂਟ ਦੇ ਲਈ, ਔਰ ਇਹ ਕਮੇਟੀ ਬਹੁਤ ਵਧੀਆ ਕੰਮ ਕਰ ਰਹੀ ਹੈ ਜੀ, ਬਹੁਤ ਵਧੀਆ ਉਪਰਾਲਾ ਇਹਨਾਂ ਦਾ ਜੀ।
ਜੀ ਜੀ। ਵਾਹ ਜੀ ਵਾਹ ਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਸ਼ੁਭ ਨਾਮ ਜੀ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਮੈਂ ਚੰਡੀਗੜ੍ਹ ਤੋਂ ਬਿਲੋਂਗ ਕਰਦਾ ਜੀ।
ਓਕੇ ਜੀ।
ਹਾਂਜੀ
ਸੋ ਤੁਸੀਂ ਇਸ ਮੁਕਾਬਲੇ ਦੇ ਵਿੱਚ ਸ਼ਾਇਦ ਪਹਿਲੀ ਵਾਰ ਜੱਜ ਬਣ ਕੇ ਆਏ ਹੋ।
ਹਾਂਜੀ ਹਾਂਜੀ ਅੱਜ ਮੈਨੂੰ ਸਰਬਜੀਤ ਸਿੰਘ ਵੀਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸੇਵਾ ਕਰਨ ਦਾ ਮੌਕਾ ਦਿੱਤਾ। ਪਹਿਲੀ ਵਾਰ ਮੈਂ ਜੱਜ ਬਣਿਆ ਜੀ ਇੱਥੇ, ਤੇ ਬਹੁਤ ਮਨ ਖੁਸ਼ ਹੁੰਦਾ ਕਿ ਇੱਦਾਂ ਦੇ ਮੁਕਾਬਲੇ ਸਾਨੂੰ ਐਡਾ ਵੱਡਾ ਅਹੁਦਾ ਦਿੱਤਾ ਜਾਂਦਾ ਕਿ ਸਾਨੂੰ ਮੌਕਾ ਦਿੱਤਾ ਕਿ ਜੱਜ ਬਣਨ ਦਾ, ਤਾਂ ਧੰਨਵਾਦ ਕਰਦਾ ਮੈਂ ਬਹੁਤ ਬਹੁਤ ਵੀਰ ਦਾ ਜੀ।
ਜੀ। ਹਾਂਜੀ ਜੀ। ਸੋ ਕਿਸ ਤਰ੍ਹਾਂ ਦਾ ਰਿਹਾ ਇਹ ਮੁਕਾਬਲਾ ਸੀ ਜੀ?
ਮੁਕਾਬਲਾ ਬਹੁਤ ਵਧੀਆ ਰਿਹਾ ਜੀ, ਕਾਫੀ ਬੱਚੇ ਇੰਟਰਸਟ ਲੈਂਦੇ ਨੇ। ਹੁਣ ਜਿਵੇਂ ਕਿ ਦੇਖਿਆ ਮੇਰੇ ਛੋਟੇ ਵੀਰ ਬਹੁਤ ਜ਼ਿਆਦਾ ਸਿੱਖੀ ਵੱਲ ਜਾਂਦੇ ਨੇ, ਦਸਤਾਰਾਂ ਸਜਾਉਣ ਲੱਗ ਗਏ ਨੇ।
ਜੀ
ਸਾਨੂੰ ਦੇਖ ਕੇ ਜਿਵੇਂ ਅੱਜ ਕੱਲ੍ਹ ਕਹਿ ਦਿੰਦੇ ਕਿ ਅਸੀਂ ਸਿੰਗਰਾਂ ਨੂੰ ਵੇਖ ਕੇ ਦਸਤਾਰਾਂ, ਪਰ ਨਹੀਂ, ਅੱਜ ਅਸੀਂ ਵੀ ਆਪਣੇ ਆਪ ਨੂੰ ਥੋੜ੍ਹਾ ਜਿਹਾ ਘੱਟ ਸੈਲੀਬ੍ਰਿਟੀ ਘੱਟ ਨਹੀਂ ਸਮਝਦੇ ਹੁਣ, ਕਿਉਂਕਿ ਜਦੋਂ ਸਾਡੇ ਨਾਲ ਵੀਰ ਫੋਟੋਆਂ ਕਰਾਉਂਦੇ ਨੇ ਆ ਕੇ ਤਾਂ ਸਾਨੂੰ ਵੀ ਪ੍ਰਾਊਡ ਫੀਲ ਹੁੰਦਾ।
ਜੀ।
ਅਸੀਂ ਕੋਈ ਸੈਲੀਬ੍ਰਿਟੀ ਨਹੀਂ ਹੈਗੀ, ਕੋਈ ਅਸੀਂ ਰਾਜੇ ਮਹਾਰਾਜੇ ਨਹੀਂ ਹੈਗੀ, ਸਿਰਫ ਇੱਕ ਤਾਜ ਕਰਕੇ ਜੋ ਅੱਜ ਕੱਲ੍ਹ ਸਾਰੇ ਵੀਰ, ਹੋਰ ਵੀਰ, ਮੋਨੇ ਵੀਰ ਵੀ ਖਾਸ ਕਰ ਸਾਡੀ ਦਸਤਾਰਾਂ ਦੇਖ ਕੇ ਸਾਡੇ ਨਾਲ ਫੋਟੋਆਂ ਕਰਾਉਂਦੇ ਨੇ।
ਬਿਲਕੁਲ ਜੀ, ਬਿਲਕੁਲ
ਸਾਨੂੰ ਬਹੁਤ ਮਨ ਖੁਸ਼ ਹੁੰਦਾ ਕਿ ਵਾਹਿਗੁਰੂ ਨੇ ਸਾਨੂੰ ਐਡਾ ਵੱਡਾ ਤਾਜ ਦਿੱਤਾ ਹੈ, ਇਹਦੇ ਕਰਕੇ ਸਾਡੀ ਅੱਜ ਜਾਣ ਪਹਿਚਾਣ ਹੋਈ ਹੈ ਸਾਡੀ। ਤਾਂ ਵਾਹਿਗੁਰੂ ਇੱਦਾਂ ਹੀ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਇੱਦਾਂ ਹੀ ਸੇਵਾ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਵਾਹਿਗੁਰੂ ਜੀ ਕੀ ਫਤਿਹ। ਹਾਂ ਵੀਰ ਜੀ, ਸ਼- ਆਪਣਾ ਨਾਮ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਸ਼ੁਭ ਨਾਮ ਜਗਜੀਤ ਸਿੰਘ ਹੈ ਜੀ ਤੇ ਮੈਂ ਫਤਿਹਗੜ੍ਹ ਸਾਹਿਬ ਤੋਂ ਬਿਲੋਂਗ ਕਰਦਾ ਜੀ।
ਵਾਹ ਜੀ ਵਾਹ।
ਹਾਂਜੀ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਜੀ ਦਾ।
ਸੋ ਬਹੁਤ ਵਧੀਆ ਧਰਤੀ ਤੋਂ ਤੁਸੀਂ ਆਏ ਹੋ, ਉਸ ਸਥਾਨ ਤੋਂ ਆਏ ਹੋ ਜਿੱਥੇ ਛੋਟੇ ਛੋਟੇ ਬੱਚਿਆਂ ਨੇ ਸ਼ਹੀਦੀ ਵੀ ਪਾਈ ਹੈ ਤੇ ਗੁਰਸਿੱਖੀ ਦਾ ਤੁਹਾਨੂੰ ਵੀ ਬਚਪਨ ਤੋਂ ਇਹ ਮਿਲਿਆ ਹੋਣਾ ਜੀ।
ਬਿਲਕੁਲ ਜੀ ਬਿਲਕੁਲ। ਮੈਂ ਆਪਣੀ ਜੀਵਨ ਦੀ ਕਹਾਣੀ ਦੱਸਣਾ ਚਾਹੁੰਦਾ ਜੀ। ਮੈਂ ਦੋ ਹਜ਼ਾਰ ਸੋਲਾਂ ਤੋਂ ਜਿਹੜੇ ਕੇਸ ਰੱਖੇ ਆ ਜੀ, ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਮੈਂ ਮੋਨਾ ਹੀ ਸੀ ਜੀ, ਠੀਕ ਹੈ ਜੀ।
ਜੀ
ਸੋ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਟਾਈਮ ਅਜਿਹਾ ਆ ਗਿਆ ਸੀ, ਜੋ ਮੇਰੀ ਕਲਾਸ ਸੀ, ਜੋ ਮੇਰੀ ਜਮਾਤ ਸੀ, ਉਸ ਟਾਈਮ ਉਸ ਟਾਈਮ ਉਸ ਵਿੱਚ ਇੱਕ ਟਾਈਮ 'ਤੇ ਸਾਰੇ ਬੱਚੇ ਹੀ ਸਰਦਾਰ ਹੋ ਗਏ ਸੀ, ਸਿਰਫ ਮੈਂ ਹੀ ਮੋਨਾ ਰਹਿ ਗਿਆ ਸੀਗਾ ਜੀ, ਠੀਕ ਹੈ ਜੀ।
ਜੀ
ਜਿਹੜੇ ਮੁੰਡੇ ਨੇ ਮੈਨੂੰ ਸਲਾਹ ਦਿੱਤੀ ਕਿ ਤੂੰ ਸਿਰ 'ਤੇ ਕੇਸ ਰੱਖ ਲਾ, ਪੱਗ ਬੰਨ੍ਹਿਆ ਕਰ, ਸੋ ਅੱਜ ਉਹ ਵੀਰ ਮੋਨਾ ਜੀ ਅਤੇ ਮੈਂ ਸਰਦਾਰ ਹਾਂ ਜੀ।
ਜੀ। ਸੋ ਕਿੰਨਾ ਪ੍ਰਾਊਡ ਤੁਹਾਨੂੰ ਫੀਲ ਹੋ ਰਿਹਾ ਕਿ ਕਿਸੇ ਟਾਈਮ ਤੁਸੀਂ ਮਤਲਬ ਕਿ ਮੋਨੇ ਸੀ, ਅੱਜ ਤੁਸੀਂ ਦਸਤਾਰ ਸਜਾਉਣ ਦੇ ਨਾਲ ਇੱਕ ਜੱਜ ਦੀ ਭੂਮਿਕਾ ਵੀ ਨਿਭਾਉਣ ਜੋਗੇ ਹੋ।
ਹਾਂਜੀ, ਬਿਲਕੁਲ ਜੀ ਬਿਲਕੁਲ। ਸਰਬਜੀਤ ਵੀਰ ਸਿੰਘ ਜੀ ਦਾ ਬਹੁਤ ਹੀ ਧੰਨਵਾਦ ਜੀ, ਇਹਨਾਂ ਨੇ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ, ਨਿਸ਼ਕਾਮ ਸੇਵਾ ਦਾ, ਠੀਕ ਹੈ ਜੀ। ਸੋ ਇਸ ਜੱਜ ਕੋਈ ਵੀ ਹੈ ਜੀ, ਕਿਸੇ ਵੀ ਫੀਲਡ ਦੇ ਵਿੱਚ ਜੱਜ ਆ, ਸੋ ਜੱਜ ਜੱਜ ਹੀ ਹੁੰਦਾ ਜੀ, ਠੀਕ ਹੈ ਜੀ। ਸੋ ਇੱਕ ਮੁਕਾਬਲੇ ਨੂੰ ਇੱਕ ਐਂਡ ਐਂਡ ਤੱਕ ਲੈ ਕੇ ਜਾਣਾ, ਉਹਦਾ ਫੈਸਲਾ ਕਰਨਾ, ਨਤੀਜਾ ਕੱਢਣਾ ਬਹੁਤ ਔਖਾ ਹੁੰਦਾ ਜੀ, ਕਿਉਂਕਿ ਬੱਚੇ ਇੱਕ ਤੋਂ ਇੱਕ ਤਰ੍ਹਾਂ ਦੀਆਂ ਪੱਗਾਂ ਬੰਨ੍ਹਦੇ ਨੇ, ਠੀਕ ਹੈ ਜੀ। ਨਵੇਂ ਨਵੇਂ ਮਤਲਬ ਕਿ ਤਰੀਕਾਂ ਦੀਆਂ ਵਧੀਆ ਸਾ ਸੋਹਣੀਆਂ ਸੋਹਣੀਆਂ ਪੱਗਾਂ ਬੰਨ੍ਹਦੇ ਨੇ। ਸੋ ਕੰਪ ਨਤੀਜਾ ਕੱਢਣਾ ਬਹੁਤ ਮੁਸ਼ਕਿਲ ਹੋ ਜਾਂਦਾ ਜੀ। ਸੋ ਬੱਚਿਆਂ ਨੂੰ ਨਹੀਂ ਕੱਢਿਆ ਜਾਂਦਾ ਵੀ ਇਹਨੂੰ ਫਸਟ ਕੱਢ ਦਈਏ ਜਾਂ ਇਹਨੂੰ ਸੈਕਿੰਡ ਕੱਢ ਦਈਏ ਜਾਂ ਇਹਨੂੰ ਥਰਡ ਕਰ ਦਈਏ। ਸੋ ਬੱਚੇ ਕੰਪੀਟੀਸ਼ਨ ਵਿੱਚ ਭਾਗ ਲੈਣ ਵਾਲੇ ਸਾਰੇ ਬੱਚੇ ਹੀ ਫਸਟ ਹੁੰਦੇ ਆ ਜੀ। ਸੋ ਐ ਨਹੀਂ ਕੋਈ ਥਰਡ ਹੈ ਜਾਂ ਫੋਰਥ ਹੈ, ਸੋ ਕੰਪੀਟੀਸ਼ਨ ਵਿੱਚ ਭਾਗ ਲੈਣ ਵਾਲੇ ਸਾਰੇ ਬੱਚੇ ਹੀ ਫਸਟ ਹੁੰਦੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਜਸਵਿੰਦਰ ਸਿੰਘ ਜੀ, ਪਿੰਡ ਨਿਹੋਲਕੇ ਦਾ ਵਸਨੀਕ।
ਜਸਵਿੰਦਰ ਸਿੰਘ ਜੀ, ਜਿਹੜਾ ਛੇਵਾਂ ਦਸਤਾਰ ਮੁਕਾਬਲਾ ਕਰਵਾਇਆ ਜਾ ਰਿਹਾ, ਕਿੰਨੇ ਤੋਂ ਕਿੰਨੇ ਸਾਲ ਦੇ ਬੱਚਿਆਂ ਦਾ ਕਰਵਾਇਆ ਜਾ ਰਿਹਾ ਤੇ ਕੀ ਕੀ ਇਹਨਾਂ ਨੂੰ ਇਨਾਮ ਦਿੱਤੇ ਗਏ?
ਇਹ ਜਿਹੜਾ ਅਸੀਂ ਦਸਤਾਰ ਮੁਕਾਬਲਾ ਹਰੇਕ ਸਾਲ ਦੀ ਤਰ੍ਹਾਂ ਕਰਵਾਉਂਦੇ ਆ, ਉਸੇ ਤਰ੍ਹਾਂ ਹੀ ਇਸ ਸਾਲ ਵੀ ਸਾਡੇ ਕੋਲ ਤਿੰਨ ਗਰੁੱਪ ਹੁੰਦੇ ਹਨ, ਤਿੰਨ ਏਜ ਗਰੁੱਪ। ਸਭ ਤੋਂ ਛੋਟੇ ਬੱਚਿਆਂ ਦਾ ਪੰਜ ਤੋਂ ਬਾਰਾਂ ਸਾਲ ਤੱਕ ਦੇ ਬੱਚੇ ਹੁੰਦੇ ਆ ਉਹਦੇ 'ਚ, ਉਤੋਂ ਉੱਪਰ ਤੇਰ੍ਹਾਂ ਤੋਂ ਸਤਾਰਾਂ ਸਾਲ ਅਤੇ ਜਿਹੜਾ ਅਠਾਰਾਂ ਸਾਲ ਤੋਂ ਉੱਤੇ ਦੇ ਬੱਚੇ, ਉਹ ਫਿਰ ਓਪਨ ਦਾ ਮੁਕਾਬਲਾ ਹੁੰਦਾ ਹੈ। ਸੋ ਇਹਨਾਂ ਵਿੱਚ ਵੱਖੋ ਵੱਖਰੇ ਇਨਾਮ ਰੱਖੇ ਜਾਂਦੇ ਆ, ਪ੍ਰਾਈਜ਼ ਵੀ ਦਿੱਤੇ ਜਾਂਦੇ ਆ ਅਤੇ ਭੇਟਾ ਵੀ ਦਿੱਤੀ ਜਾਂਦੀ ਹੈ ਉਹਨਾਂ ਨੂੰ, ਇਨਾਮ ਰਾਸ਼ੀ ਵੀ ਦਿੱਤੀ ਜਾਂਦੀ ਹੈ, ਨਗਦ ਰਾਸ਼ੀ।
ਜਿਹੜੇ ਬੱਚੇ ਇਸ ਮੁਕਾਬਲੇ ਵਿੱਚ ਨਹੀਂ ਭਾਗ ਲੈਂਦੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਜਿਹੜੇ ਬੱਚੇ ਭਾਗ ਨਹੀਂ ਲੈਂਦੇ, ਅਸੀਂ ਉਹਨਾਂ ਨੂੰ ਵੀ ਕਹਿੰਦੇ ਜਿਹੜੇ ਸੋਹਣੀਆਂ ਦਸਤਾਰਾਂ ਸਜਾਉਂਦੇ ਆ, ਉਹ ਇੱਥੇ ਜਾਂ ਹੋਰ ਕਿਤੇ ਵੀ ਇੱਦਾਂ ਦਾ ਪ੍ਰੋਗਰਾਮ ਹੁੰਦਾ ਹੈ, ਦਸਤਾਰਾਂ ਦਾ ਮੁਕਾਬਲਾ ਹੁੰਦਾ ਹੈ, ਜ਼ਰੂਰ ਬੱਚੇ ਜਾ ਕੇ ਭਾਗ ਲੈਣ, ਉਤਸ਼ਾਹ ਵੱਧਦਾ ਹੈ ਅਤੇ ਆਪਣੀ ਸਰਦਾਰੀ ਕਾਇਮ ਰਹਿੰਦੀ ਹੈ। ਸੋ ਇਸੇ ਤਰ੍ਹਾਂ ਅਸੀਂ ਜਿੰਨੇ ਵੀ ਇੱਥੇ ਬੱਚੇ ਪਹੁੰਚਦੇ ਆ, ਉਹਨਾਂ ਨੂੰ ਅਸੀਂ ਮੈਡਲ ਵੀ ਦਿੰਦੇ ਆ, ਪ੍ਰਾਈਜ਼ ਵੀ ਦਿੰਦੇ ਆ ਅਤੇ ਜਿਹੜੇ ਫਸਟ ਸੈਕਿੰਡ ਬੱਚੇ ਜਿਹੜੇ ਵੀ ਪੁਜ਼ੀਸ਼ਨਾਂ 'ਤੇ ਆਉਂਦੇ ਆ, ਉਹਨਾਂ ਨੂੰ ਅਸੀਂ ਵੱਡੀਆਂ ਸ਼ੀਲਡਾਂ ਅਤੇ ਨਾਲ ਉਹਨਾਂ ਨੂੰ ਇਨਾਮ ਰਾਸ਼ੀ, ਨਗਦ ਰਾਸ਼ੀ ਵੀ ਦਿੱਤੀ ਜਾਂਦੀ ਹੈ।
ਜਿਹੜੇ ਬੱਚੋਂ ਕੋਈ ਹੋਰ ਜ਼ਿਲ੍ਹੇ ਤੋਂ ਆਉਂਦੇ, ਉਹਨਾਂ ਨੂੰ ਕੋਈ ਆਉਣ ਜਾਣ ਦਾ ਖਰਚਾ ਵੀ ਦਿੱਤਾ ਜਾਂਦਾ ਹੈ?
ਹਾਂਜੀ ਹਾਂਜੀ ਅਸੀਂ ਜਿਹੜੇ ਕੋਈ ਜ਼ਿਆਦਾ ਦੂਰ ਦੂਰ ਤੋਂ ਆਉਂਦੇ ਆ, ਉਹਨਾਂ ਬੱਚਿਆਂ ਦਾ ਅਸੀਂ ਮਾਨ ਸਨਮਾਨ ਵੀ ਕਰਦੇ ਹਾਂ ਅਤੇ ਉਹਨਾਂ ਨੂੰ ਆਉਣ ਜਾਣ ਦਾ ਖਰਚਾ ਵੀ ਦਿੱਤਾ ਜਾਂਦਾ ਹੈ। ਇਹ ਸਾਡੇ ਗਰੁੱਪ ਵੱਲੋਂ ਸ਼ੁਰੂ ਤੋਂ ਹੀ ਇਹੀ ਰਿਹਾ ਹੈ ਕਿ ਜਿਹੜੇ ਬੱਚੇ ਦੂਰ ਤੋਂ ਆਉਂਦੇ ਆ, ਸਾਨੂੰ ਇਸੇ ਚੀਜ਼ ਦਾ ਫਖਰ ਹੁੰਦਾ ਕਿ ਬੱਚੇ ਇੰਨੀ ਦੂਰੋਂ ਸਾਡੇ ਨਗਰ 'ਚ ਚੱਲ ਕੇ ਆਉਂਦੇ ਆ ਅਤੇ ਅਸੀਂ ਉਹਨਾਂ ਦਾ ਮਾਨ ਸਨਮਾਨ ਤਾਂ ਫਿਰ ਕਰਨਾ ਬਣਦਾ ਹੀ ਹੈ।
ਇਹ ਜਿਹੜੀ ਸੰਸਥਾ ਹੈ ਜਾਂ ਉਹ ਗਰੁੱਪ ਹੈ, ਹੋਰ ਕੀ ਕੀ ਕੰਮ ਕਰਦਾ ਇਸ ਤੋਂ ਇਲਾਵਾ?
ਇਹ ਸਾਡਾ ਗਰੁੱਪ ਜੋ ਵੀ ਸਾਡੇ ਨੌਜਵਾਨ ਵੀਰਾਂ ਦਾ ਇੱਕ ਦਲ ਬਣਿਆ ਹੋਇਆ ਹੈ। ਅਸੀਂ ਸਭ ਤੋਂ ਵੱਡਾ ਪ੍ਰੋਗਰਾਮ ਦਾ ਸਾਡਾ ਇਸੇ ਸਰਦਾਰੀ ਨੂੰ ਕਾਇਮ ਰੱਖਣ ਵਾਸਤੇ ਦਸਤਾਰ ਮੁਕਾਬਲਾ ਕਰਾਉਂਦੇ ਆ ਹਰੇਕ ਸਾਲ, ਅਤੇ ਇਹਦੇ ਨਾਲ ਅਸੀਂ ਹੋਰ ਵੀ ਨਗਰ ਵਿੱਚ ਜੋ ਵੀ ਚੰਗਾ ਕੰਮ ਸਾਡੇ ਮਨ ਵਿੱਚ ਆਉਂਦਾ ਹੈ, ਅਸੀਂ ਉਹ ਕਰਨ ਦਾ ਪੂਰਾ ਹੌਸਲਾ ਰੱਖਦੇ ਹਾਂ। ਜਿਵੇਂ ਕਿ ਅਸੀਂ ਬੱਚਿਆਂ ਨੂੰ ਪੜ੍ਹਾਈ ਦੇ ਸੰਬੰਧ ਵਿੱਚ, ਜਿੱਦਾਂ ਕਿ ਬੱਚੇ ਵਧੀਆ ਪੜ੍ਹਨਾ ਚਾਹੁੰਦੇ ਆ, ਉਹਨਾਂ ਨੂੰ ਪੜ੍ਹਾਈ ਦੇ ਰਿਲੇਟਡ ਚੀਜ਼ਾਂ ਦਿੰਦੇ ਆ। ਕੋਈ ਵੀ ਬੱਚਾ ਖੇਡ ਦੇ ਦੌਰ ਵਿੱਚ ਅੱਗੇ ਜਾ ਰਿਹਾ ਸੀ, ਉਹਦਾ ਉਸ ਪੱਖੋਂ ਪ੍ਰਬੰਧ ਕਰਦੇ ਹਾਂ ਅਤੇ ਇਸੇ ਤਰ੍ਹਾਂ ਸਾਡੇ ਮਨ ਵਿੱਚ ਜੋ ਵੀ ਚੰਗਾ ਖਿਆਲ ਆਉਂਦਾ ਸੀ, ਉਹ ਸਾਰਾ ਪੂਰਾ ਕਰਦੇ ਹਾਂ।
ਮੈਡੀਕਲ।
ਲੜਕੀਆਂ ਦੇ ਵਿਆਹ 'ਤੇ ਅਸੀਂ ਸ਼ਗਨ ਦਿੰਦੇ ਆ ਅਤੇ ਮੈਡੀਕਲ ਸਹੂਲਤ ਕੋਈ ਸਾਡੇ ਲਾਗ ਪਾਸ ਕੋਈ ਵੀ ਇੱਦਾਂ ਦਾ ਦਿਖਦਾ ਹੈ ਕੋਈ ਜਿਹੜਾ ਮੈਡੀਕਲ ਸਹੂਲਤ ਨਹੀਂ ਪ੍ਰਾਪਤ ਕਰ ਸਕਦਾ, ਉਹਦੀ ਵੀ ਅਸੀਂ ਮਦਦ ਕਰਦੇ ਹਾਂ।
ਮੈਂ ਅੱਜ ਦੇ ਜੋ ਦਸਤਾਰ ਮੁਕਾਬਲਾ ਹੈ, ਸਭ ਤੋਂ ਪਹਿਲਾਂ ਮੈਂ ਗੁਰੂ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜੋ ਦਸਤਾਰ ਮੁਕਾਬਲਾ ਹੈ ਜੀ, ਭਾਵੇਂ ਮੇਰੇ ਵੀਰ ਨੇ ਬਿਲਕੁਲ ਪੂਰੀ ਤਰਤੀਬ ਦੇ ਅਨੁਸਾਰ ਦੱਸ ਦਿੱਤਾ ਹੈ, ਪਰ ਇਹ ਜੋ ਦਸਤਾਰ ਮੁਕਾਬਲਾ, ਇਹ ਜੋ ਸਾਡੀ ਸਿੱਖੀ ਨੂੰ ਢਾਹ ਲੱਗੀ ਹੋਈ ਆ, ਸਾਡਾ ਜਿਹੜਾ ਇਹ ਸਮਾਂ ਹੈ ਉੱਨੀ ਸੌ ਸੰਤਾਲੀ ਨੇ ਪਹਿਲਾਂ ਤਾਂ ਸਾਡੀ ਜਵਾਨੀ ਨੂੰ ਢਾਹ ਲਾਈ ਹੈ, ਉਸ ਤੋਂ ਉਪਰੰਤ ਉੱਨੀ ਸੌ ਚੁਰਾਸੀ ਨੇ ਇਸ ਜਵਾਨੀ ਨੂੰ ਖਤਮ ਕੀਤਾ ਹੈ, ਉਪਰੰਤ ਜੋ ਚਿੱਟੇ ਦਾ ਦੌਰ ਚੱਲਦਾ ਹੈ ਉਸਨੇ ਖਤਮ ਕੀਤਾ ਹੈ। ਚੌਥਾ ਆ ਹੁਣ ਇੱਕ ਬਹੁਤ ਹੀ ਸੁਨਹਿਰੀ ਬਣ ਕੇ ਟ੍ਰੈਂਡ ਸਾਡੇ ਸਿਰ ਤੇ ਆ ਬੈਠਾ ਹੈ, ਜੋ ਬਹੁਤ ਹੀ ਵੀਹ ਵੀਹ ਪੱਚੀ ਪੱਚੀ ਲੱਖ ਲਾ ਕੇ ਗਰੀਬ ਮਾਂ-ਬਾਪ ਪੈਸਾ ਪਤਾ ਨਹੀਂ ਕਿੱਥੋਂ ਇਕੱਠਾ ਕਰਦੇ ਆ, ਕਰਕੇ ਬੱਚਿਆਂ ਨੂੰ ਬਾਹਰ ਭੇਜਦੇ ਆ। ਇਹ ਸਾਡੀ ਜਵਾਨੀ ਨੂੰ ਜਿਹੜੀ ਢਾਹ ਲੱਗੀ ਆ, ਮੈਂ ਇਹਨਾਂ ਵੀਰਾਂ ਨਾਲ ਬੇਨਤੀ ਕਰਕੇ ਉਪਰਾਲਾ ਕਰਿਆ ਵੀ ਤੁਹਾਡਾ ਜਿਹੜਾ ਧਰਮ ਪ੍ਰਚਾਰ ਦਲ ਹੈ ਬਹੁਤ ਹੀ ਇਸ ਟਾਈਮ ਲੋਕਾਂ ਦੀ ਮਦਦ ਦੇ ਵਿੱਚ ਖੜਾ ਹੈ ਹਰ ਇੱਕ ਪੱਖ ਤੇ। ਭਾਵੇਂ ਕੋਈ ਅੱਸੀ ਪਰਸੈਂਟ ਤੋਂ ਬੱਚਾ ਉੱਪਰ ਨੰਬਰ ਲੈਂਦਾ ਹੈ, ਉਹਦੀ ਮਦਦ, ਕਿਸੇ ਨੂੰ ਮੈਡੀਕਲ ਦੀ ਲੋੜ ਪੈਂਦੀ ਆ ਉਹਦੀ ਮਦਦ, ਕੋਈ ਪਿੰਡ ਦੇ ਵਿੱਚ ਗਰੀਬ ਦੀ ਸ਼ਾਦੀ ਆ ਉਹਦੀ ਮਦਦ, ਕੋਈ ਕਿਸੇ ਨੂੰ ਕੁਦਰਤੀ ਆਫਤ ਹੁੰਦੀ ਆ ਉਹਦੀ ਮਦਦ। ਕਿਹੜੇ ਪਾਸੇ ਨੂੰ ਇਹ ਦਲ ਨਹੀਂ ਖੜਦਾ ਹੈਗਾ। ਨਗਰ ਦੇ ਸਹਿਯੋਗ ਦੇ ਨਾਲ, ਇਲਾਕੇ ਦੇ ਸਹਿਯੋਗ ਦੇ ਨਾਲ ਇਹ ਦਲ ਪੂਰਾ ਬੁਲੰਦੀਆਂ ਤੇ ਜਾ ਰਿਹਾ ਹੈ। ਪਰ ਜਿਹੜੀ ਇਹ ਦਸਤਾਰ ਦੀ ਰਸਮ ਆ, ਇਹ ਸਿੱਖੀ ਨੂੰ ਜਿਹੜੀ ਢਾਹ ਲੱਗੀ ਹੈ, ਸਿੱਖੀ ਨੂੰ ਦੁਬਾਰਾ ਸਿਰਾਂ ਤੇ ਦਸਤਾਰਾਂ ਸਜਾਉਣ ਦੀ ਜਿਹੜੀ ਰਸਮ ਆ, ਬਹੁਤ ਹੀ ਨਿੱਘਾ ਉਪਰਾਲਾ ਇਹ ਕੀਤਾ ਗਿਆ ਹੈ। ਇਹ ਬਹੁਤ ਹੀ ਇਕਜੁੱਟ ਹੋ ਕੇ ਪੂਰੇ ਇਲਾਕੇ ਦੇ ਸਹਿਯੋਗ ਦੇ ਨਾਲ ਪੂਰੇ ਪੰਜਾਬ ਦੇ ਵਿੱਚੋਂ ਅੱਜ ਇੱਥੇ ਬੱਚੇ ਆਏ ਹਨ। ਭਾਵੇਂ ਦੱਸ ਦਿੱਤਾ ਹੈ ਕਿ ਤਿੰਨ ਗਰੁੱਪ ਏਜ ਜੋ ਇਸ ਸਮਾਗਮ ਦੇ ਵਿੱਚ ਹਿੱਸਾ ਲੈ ਰਹੇ ਹਨ, ਸ਼ਮੂਲੀਅਤ ਕਰ ਰਹੇ ਹਨ। ਸਾਰਿਆਂ ਨੂੰ ਇੱਕ ਗੱਲ ਦੱਸਣੀ ਰਹਿ ਗਈ ਸੀ ਕਿ ਜਿਨ੍ਹਾਂ ਨੇ ਕੋਈ ਦਰਜਾ ਹਾਸਲ ਕੀਤਾ ਉਹਨਾਂ ਨੂੰ ਤਾਂ ਇਨਾਮ ਦਿੱਤਾ ਜਾਂਦਾ ਹੈ, ਪਰ ਜਿਨ੍ਹਾਂ ਦਾ ਕੋਈ ਦਰਜਾ ਨਹੀਂ ਆਉਂਦਾ ਬਾਅਦ ਵਿੱਚ ਇਨਾਮ ਉਹਨਾਂ ਨੂੰ ਵੀ ਦਿੱਤੇ ਜਾਂਦੇ ਹਨ, ਸਤਿਕਾਰ ਉਹਨਾਂ ਦਾ ਵੀ ਕੀਤਾ ਜਾਂਦਾ ਹੈ। ਜੋ ਦੂਰੋਂ ਨੇੜਿਓਂ ਪਹਿਲਾਂ ਆਉਂਦੇ ਸੀ ਉਹਨਾਂ ਦੇ ਰਹਿਣ ਦਾ ਵੀ ਖਾਸ ਪ੍ਰਬੰਧ ਸੀ, ਪਰ ਹੁਣ ਜੋ ਬੱਚੇ ਹੈ ਅੱਜ ਕੱਲ੍ਹ ਤਕਨੀਕੀ ਯੁੱਗ ਹੈ, ਸਮੇਂ ਨਾਲੇ ਆਉਂਦੇ ਹਨ। ਜੋ ਕੋਈ ਗਰੀਬ ਬੱਚੇ ਸਾਨੂੰ ਦੇਖਦੇ ਹਨ ਜਾਂ ਕੋਈ ਲੋੜਵੰਦ ਸਾਨੂੰ ਆਖਦਾ ਹੈ ਤਾਂ ਅਸੀਂ ਉਹਨੂੰ ਆਉਣ ਜਾਣ ਦਾ ਕਿਰਾਇਆ ਬਕਾਇਦਾ ਵੀ ਦਿੰਦੇ ਹਾਂ। ਸਭ ਤੋਂ ਬੜੀ ਗੱਲ ਇਹ ਹੈ ਕਿ ਇਹ ਸਾਡੇ ਦਲ ਦਾ ਕੋਈ ਪ੍ਰਧਾਨ ਨਹੀਂ, ਕੋਈ ਉੱਚਾ ਨੀਵਾਂ ਅਸੀਂ ਅਹੁਦਾ ਨਹੀਂ ਰੱਖਿਆ ਵਾ, ਕਿਉਂਕਿ ਸਾਰੇ ਇਕਜੁੱਟ ਹੋ ਕੇ ਇਸ ਨੂੰ ਸਿਰੇ ਚੜਾਉਂਦੇ ਹਨ। ਜੋ ਦਸਮ ਪਾਤਸ਼ਾਹ ਦੀ ਇਹ ਬਖਸ਼ੀ ਹੋਈ ਰੀਤ ਆ, ਅਸੀਂ ਬਹੁਤ ਹੀ ਵੱਧ ਚੜ੍ਹ ਕੇ ਚੜ੍ਹਦੀ ਕਲਾ ਦੇ ਵਿੱਚ ਇਸ ਨੂੰ ਸਿਰੇ ਚੜ੍ਹਨ ਤੇ ਲੱਗੇ ਹੋਏ ਹਨ। ਬਾਕੀ ਜੋ ਸਾਡੀਆਂ ਗੱਲਾਂ ਹਨ ਇਹ ਦੁਨੀਆ ਦੇ ਵਿੱਚ ਇਹ ਮੀਡੀਆ ਦੇ ਰਾਹੀਂ, ਜਿਵੇਂ ਤੁਹਾਡੇ ਵੀਰ ਆ, ਤੁਹਾਡੇ ਵਰਗੇ ਵੀਰ ਆ, ਤੁਹਾਡੇ ਰਾਹੀਓਂ ਇਹ ਇਸ ਚੀਜ਼ਾਂ ਦਾ ਪ੍ਰਚਾਰ ਹੋਣਾ ਹੈ।
ਸੋ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ ਹਾਂ, ਕਿਉਂਕਿ ਤੁਸੀਂ ਬਹੁਤ ਹੀ ਚੰਗੀਆਂ ਗੱਲਾਂ ਚੰਗੇ ਪਾਸੇ ਆ ਕੇ ਇਹਨਾਂ ਨੂੰ ਕੈਚ ਕਰਕੇ ਤੁਸੀਂ ਇਹਨਾਂ ਨੂੰ ਅੱਗੇ ਲੈ ਕੇ ਜਾਣਾ।
ਬਾਬਾ ਜੀ ਆ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਹੈ। ਸੰਗਤ ਬਹੁਤ ਹੀ ਉਤਸ਼ਾਹ ਨਾਲ ਆਈ ਹੋਈ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ। ਬਾਕੀ ਬਾਅਦ ਚ ਕਰ।